ਸਤਿ ਸ਼੍ਰੀ ਅਕਾਲ ਦੋਸਤੋ, Azadnama ਪਲੇਟਫਾਰਮ ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਅੱਜ ਅਸੀਂ ਇੱਕ ਨਵੇਂ ਵਿਸ਼ੇ ਨਾਲ ਤੁਹਾਡੇ ਸਨਮੁਖ ਹੋਏ ਹਾਂ। ਉਹ ਵਿਸ਼ਾ ਜਿਹੜਾ ਮਨੁੱਖ ਦੀ ਸਿਹਤ ਨਾਲ ਜੁੜਿਆ ਤੇ ਆਪਾਂ ਕਹਿ ਲਈਏ ਸਿਹਤ ਹੀ ਧਨ ਹੈ, ਕਿਉਂਕਿ ਸਭ ਤੋਂ ਪਹਿਲਾਂ ਜੇ ਆਪਣੀ ਸਿਹਤ ਤੰਦਰੁਸਤ ਹੈ ਤਾਂ ਹੀ ਆਪਾਂ ਮਾਨਸਿਕ ਤੌਰ ਤੇ ਤੰਦਰੁਸਤ ਰਹਿ ਸਕਦੇ ਹਾਂ, ਤੇ ਜੇ ਮਾਨਸਿਕ ਤੌਰ ਤੇ ਤੰਦਰੁਸਤ ਹੋਵਾਂਗੇ ਤਾਂ ਹੀ ਆਪਾਂ ਕਿਸੇ ਮਿਸ਼ਨ ਦੇ ਵਿੱਚ ਜਾਂ ਕੰਮ ਦੇ ਵਿੱਚ ਕਾਮਯਾਬ ਹੋਵਾਂਗੇ ਤੇ ਆਪਣੀ ਕੰਸੰਟਰੇਸ਼ਨ ਬਣੀ ਰਹੂਗੀ। ਅੱਜ ਆਪਾਂ ਗੱਲ ਕਰਾਂਗੇ ਔਰਗੈਨਿਕ ਚੀਜ਼ਾਂ ਬਾਰੇ ਕਿ ਔਰਗੈਨਿਕ ਚੀਜ਼ਾਂ ਜਿਵੇਂ Punjab ਦੇ ਵਿੱਚ ਦੇਖ ਲਈਏ, ਜਗ੍ਹਾ ਜਗ੍ਹਾ ਤੇ ਸਟੋਰ ਬਣੇ ਹੋਏ ਆ, ਔਰਗੈਨਿਕ ਸਟੋਰ ਕਹਿ ਲਈਏ ਆਪਾਂ, ਜਿੱਥੇ ਕਿ ਆਪਾਂ ਕਹਿ ਲਈਏ ਕਿ ਔਰਗੈਨਿਕ ਚੀਜ਼ਾਂ ਕਹਿ ਕੇ ਵੇਚੀਆਂ ਜਾਂਦੀਆਂ ਜਾਂ ਔਰਗੈਨਿਕ ਚੀਜ਼ਾਂ ਬਣਾਈਆਂ ਕਿਵੇਂ ਜਾਂਦੀਆਂ। ਤੇ ਅੱਜ ਬਾਈ ਮੇਰੇ ਨਾਲ ਆਪਾਂ ਬੈਠੇ ਹਾਂ ਖਿਆਲਾ ਕਲਾਂ, ਜਿੱਥੇ ਮਲਵਈ ਸਟੋਰ ਬਣਿਆ ਹੋਇਆ ਹੈ। ਬਾਈ ਮੇਰੇ ਨਾਲ ਹਰਦੀਪ ਸਿੰਘ ਜਟਾਣਾ, ਤੇ ਆਪਾਂ ਇਹਨਾਂ ਤੋਂ ਜਾਣਦੇ ਹਾਂ ਕਿ ਔਰਗੈਨਿਕ ਚੀਜ਼ਾਂ ਤਿਆਰ ਕਿਵੇਂ ਹੁੰਦੀਆਂ, ਕਿ ਵਾਕਈ ਔਰਗੈਨਿਕ ਸ਼ਬਦ ਕਿੰਨਾ ਕੁ ਸਾਰਥਿਕ ਹੈ ਤੇ ਇਹਦੇ ਮਾਇਨੇ ਕੀ ਹੈ, ਔਰਗੈਨਿਕ ਆਪਾਂ ਚੀਜ਼ ਨੂੰ ਤਿਆਰ ਕਿਵੇਂ ਕਰਦੇ ਹਾਂ, ਪੂਰਾ ਪ੍ਰੋਸੈਸ ਕੀ ਹੈ। ਬਾਈ ਸਤਿ ਸ਼੍ਰੀ ਅਕਾਲ, ਚੈਨਲ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾ ਸਵਾਲ ਇਹ ਔਰਗੈਨਿਕ ਚੀਜ਼ ਬਾਰੇ ਪਹਿਲਾਂ ਦੱਸੋ, ਔਰਗੈਨਿਕ ਸ਼ਬਦ ਦਾ ਅਰਥ ਕੀ ਹੈ ਤੇ ਕਿਵੇਂ ਇਹਨੂੰ ਆਪਾਂ ਲੈਂਦੇ ਹਾਂ?
ਦੇਖੋ, ਜਿਹੜਾ ਆਰਗੈਨਿਕ ਸ਼ਬਦ ਹੈ ਵੈਸੇ ਤਾਂ ਅੰਗਰੇਜ਼ੀ ਦਾ ਸ਼ਬਦ ਹੈ, ਪੰਜਾਬੀ ਦੇ ਵਿੱਚ ਆਪਾਂ ਇਹਨੂੰ ਰਵਾਇਤੀ ਕੁਦਰਤੀ ਖੇਤੀ ਜਾਂ ਜ਼ਹਿਰ ਮੁਕਤ ਖੇਤੀ ਕਹਿ ਸਕਦੇ ਹਾਂ।
ਜੀ ਜੀ ਜੀ
ਕਦੇ ਨਾ ਕਦੇ ਕਿਤੇ ਨਾ ਕਿਤੇ ਇਹ ਇਸ ਤਰ੍ਹਾਂ ਜੇ ਲੱਗਦਾ ਮੈਨੂੰ ਜਿਵੇਂ ਊਠ ਤੋਂ ਸਿੱਧਾ ਜਹਾਜ਼ ਤੇ ਚੜ੍ਹ ਜਾਈਏ, ਕਿਉਂਕਿ ਅਸੀਂ ਇੰਨੇ ਗਲਤਾਨ ਹੋ ਚੁੱਕੇ ਹਾਂ, ਕੀਟਨਾਸ਼ਕਾਂ ਦੀ ਇੰਨੀ ਵਰਤੋਂ ਕਰਦੇ ਹਾਂ ਜ਼ਹਿਰਾਂ 'ਚ, ਤਾਂ 100% ਕਿਸੇ ਚੀਜ਼ ਨੂੰ ਆਰਗੈਨਿਕ ਕਹਿ ਦੇਣਾ ਤਾਂ ਸੰਭਾਵਨਾ ਨਹੀਂ ਹੈ, ਸੰਭਵ ਨਹੀਂ ਹੈ।
ਜੀ ਬਾਈ। ਹੂੰ ਜੀ ਹੂੰ ਜੀ ਜੀ
ਤੇ ਜੇ ਅਸੀਂ ਇੱਧਰ ਚੱਲਦੇ ਵੀ ਹਾਂ ਪੂਰਨ ਰੂਪ 'ਚ, ਤਾਂ ਕਈ ਥਾਵਾਂ ਤੇ ਸਾਡੀ ਪੂਰਤੀ ਵੀ ਨਹੀਂ ਹੋਣੀ, ਭੋਜਨ ਦੀ ਪੂਰਤੀ ਨਹੀਂ ਹੋਣੀ, ਟੋਟ ਹੋ ਜਾਣੀ ਆ।
ਹੂੰ ਜੀ ਹਾਂਜੀ ਜੀ।
ਫਿਰ ਮੈਂ ਇੱਥੇ ਇਹਦਾ ਸ਼ਬਦ ਦੀ ਥਾਂ ਤੇ ਜਿਹੜਾ ਆਪਾਂ ਵਰਤਾਂਗੇ ਵੀ ਕੂੜ ਕਬਾੜ ਰਹਿਤ ਚੀਜ਼ਾਂ, ਕਿਉਂਕਿ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈ ਉਹ ਅੱਜ ਕੱਲੀ ਆਰਗੈਨਿਕ ਦੀ ਨਹੀਂ ਹੈ, ਅੱਜ ਹੈ ਪ੍ਰੋਸੈਸਿੰਗ ਦੌਰਾਨ ਉਹਦੇ ਵਿੱਚ ਕਿੰਨਾ ਗੰਦਮੰਦ ਰਲਾਇਆ ਜਾਂਦਾ, ਉਹ ਤੋਂ ਮੁਕਤ ਕਿਵੇਂ ਹੋ ਸਕਦਾ।
ਜੀ ਹੂੰ ਜੀ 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 ਬਾਈ ਜੀ ਜੀ
ਪਹਿਲਾ ਸਟੈਪ ਸਾਡਾ ਇਹ ਹੈ, ਕੂੜ ਕਬਾੜ ਤੋਂ ਮੁਕਤ ਚੀਜ਼ਾਂ, ਭੋਜਨ ਪਦਾਰਥ ਨੇ ਜਿਹੜੇ।
ਜੀ ਜੀ
ਦੂਜਾ ਸਟੈਪ ਹੈ ਸਾਡਾ ਜਿਹੜਾ ਆਰਗੈਨਿਕ ਤਰੀਕੇ ਨਾਲ ਅਸੀਂ ਭੋਜਨ ਨੂੰ ਤਿਆਰ ਕਰੀਏ, ਕਿਉਂਕਿ ਮੈਂ ਕਿਤੇ ਨਾ ਕਿਤੇ ਦੇਖਦਾ ਹੁੰਦਾ ਵੀ ਯਾਰ ਸਾਡੀ ਜਿਹੜੀ ਕਣਕ ਹੈ, ਜੇ ਅਸੀਂ ਉਹਨੂੰ ਕੋਈ ਰੇਹ ਸਪਰੇਅ, ਕੀਟਨਾਸ਼ਕ ਕੋਈ ਵੀ ਛਿੜਕਾਅ ਨਾ ਕਰੀਏ, ਉਹਨੂੰ ਜੁਲਾਈ ਦੇ ਵਿੱਚ ਆ ਕੇ ਸੁਸਰੀ ਤੇ ਢੋਲਾ ਲੱਗ ਜਾਂਦਾ,
ਜੀ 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 ਲੱਗਦਾ ਲੱਗਦਾ ਜੀ।
ਲੱਗਦਾ ਨਾ ਜੀ। ਗੱਲ ਕਰ, ਸਾਡੀ ਜਦੋਂ ਕਣਕ ਅਸੀਂ ਵੇਚ ਦਿੰਦੇ ਹਾਂ ਤੇ ਜਿਹੜੀਆਂ ਕੰਪਨੀਆਂ ਨੇ ਆਟਾ ਪੀਸ ਕੇ ਦਿੰਦੀਆਂ ਨੇ ਥੈਲੀਆਂ ਬਣਾ ਬਣਾ, ਉਹਨਾਂ ਦੀ ਚੀਜ਼ ਨੂੰ ਸਾਲ ਸਾਲ ਕੁਝ ਨਹੀਂ ਹੁੰਦਾ।
ਹਾਂਜੀ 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 ਜੀ
ਇਹਦਾ ਮਤਲਬ ਗੜਬੜ ਕਿੱਥੇ ਆ ਫਿਰ? ਕਣਕ 'ਚ ਗੜਬੜ ਨਹੀਂ ਹੈ, ਗੜਬੜ ਹੈ ਆਟੇ 'ਚ, ਜਿੱਥੇ ਉਹ ਇੰਨਾ ਲੰਮਾ ਸਮਾਂ ਰਹਿ ਸਕਦਾ।
ਨਹੀਂ ਹੈਗੀ। ਹਾਂਜੀ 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 ਹਾਂਜੀ
ਆਪਾਂ ਉਹ ਚੀਜ਼ ਤੋਂ ਫਿਰ ਪਾਇਆ ਕੀ ਉਹ ਜਿਹੜਾ ਉਹਦੇ ਵਿੱਚ ਸਮਾਨ ਪਾਇਆ ਗਿਆ ਉਹਦੀ ਉਮਰ ਵਧਾਉਣ ਲਈ, ਕੀ ਉਹ ਮਨੁੱਖੀ ਸਿਹਤ ਲਈ ਚੰਗਾ?
ਜੀ ਜੀ ਜੀ।
ਤਾਂ ਫਿਰ ਸਾਨੂੰ ਇਹ ਚੀਜ਼ਾਂ ਆਪਦੇ ਬਜ਼ੁਰਗਾਂ ਦੇ ਖਾਣੇ ਪਾਣੇ ਨੂੰ ਵੱਡੇ ਪੱਧਰ ਤੇ, ਕਿਤੇ ਨਾ ਕਿਤੇ ਨਹੀਂ, ਵੱਡੇ ਪੱਧਰ ਤੇ।
ਮਤਲਬ ਪ੍ਰੋਸੈਸ ਵਿੱਚ ਗੜਬੜ ਹੈ ਕਿਤੇ ਨਾ ਕਿਤੇ। ਹੂੰ ਹੂੰ ਜੀ
ਜਿਵੇਂ ਹੁਣ ਕਿਤੇ ਨਾ ਕਿਤੇ ਸਵਾਲ ਉੱਠਦਾ, ਕਹਿੰਦੇ ਯਾਰ ਦੁੱਧ ਵੀ ਮਿਲਾਵਟੀ, ਵੀ 20% ਦੁੱਧ ਸਾਡਾ ਸ਼ੁੱਧ ਰੂਪ 'ਚ ਪੈਦਾ ਹੋ ਰਿਹਾ ਤੇ ਜਿਹੜਾ 80% ਉਹ ਪਤਾ ਨਹੀਂ ਕਿੱਥੋਂ ਆ ਰਿਹਾ, ਕਿਹੜੀਆਂ ਲੋਹੇ ਦੀਆਂ ਮੱਝਾਂ ਦਿੰਦੀਆਂ ਨੇ ਕਿ ਕੀ ਦਿੰਦਾ।
ਜੀ ਹਾਂਜੀ ਹੂੰ ਹੂੰ ਪਤਾ ਨਹੀਂ। ਹਾਂਜੀ ਹਾਂਜੀ। ਹੂੰ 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 ਹੂੰ
ਅੱਛਾ, ਹੁਣ ਕਿਤੇ ਨਾ ਕਿਤੇ ਜਦੋਂ ਅਸੀਂ ਦੇਖਦੇ ਹਾਂ ਚੀਜ਼ਾਂ ਤਾਂ ਕੋਈ ਨਾ ਕੋਈ ਬੰਦਾ ਸਵਾਲ ਕਰਦਾ ਯਾਰ ਵੀ ਭੱਜੋਗੇ ਕਿੱਥੇ ਜਾਓਗੇ ਭੱਜ, ਜੇ ਦੁੱਧ ਸ਼ੁੱਧ ਕਰ ਲਿਆ ਤੁਸੀਂ ਤਾਂ ਸਬਜ਼ੀਆਂ ਤੋਂ ਕਿੱਧਰ ਕਰੋਗੇ, ਕਿਉਂਕਿ ਇਕੱਲਾ ਮਨੁੱਖ ਤਾਂ ਪੂਰਨ ਆਪਣਾ ਨਿਰਭਰ ਹੈ ਨਹੀਂ, ਆਪਣੇ ਆਤਮ ਨਿਰਭਰ ਨਹੀਂ ਹੈ, ਉਹਨੂੰ ਕਿਤੇ ਨਾ ਕਿਤੇ ਤਾਂ ਜਾਣਾ ਹੀ ਪਊਗਾ।
ਹੂੰ ਹੂੰ ਹੂੰ। ਸਹੀ ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ ਜੀ। ਜਾਣਾ ਹੀ ਪਊਗਾ ਜੀ।
ਜੇ ਫਿਰ ਇੱਧਰੋਂ ਸਬਜ਼ੀ ਚੋਂ ਬਚ ਗਿਆ ਤਾਂ ਫਿਰ ਆਟੇ ਵਾਲੇ ਮਾਮਲੇ 'ਚ ਆ ਜਾਓ, ਭੱਜੋ ਕਿੱਧਰ ਭੱਜੋਗੇ।
ਹਾਂਜੀ, ਉੱਧਰ ਆ ਜਾਓ ਜੀ। ਹਾਂ,
ਜੇ ਇਹਨਾਂ ਚੋਂ ਬਚ ਗਏ ਤਾਂ ਫਿਰ ਤੁਸੀਂ ਤੇਲ ਵਰਤਦੇ ਹੋ, ਤੇਲ 'ਚ ਕਿੱਧਰ ਜਾਓਗੇ।
ਤੇਲ, ਸਰਫ, ਸਾਬਣ ਸਾਰੇ ਹੀ ਹੈ ਜੀ।
ਉੱਥੇ ਕਿਤੇ ਨਾ ਕਿਤੇ ਮਤਲਬ ਸਭ ਤੋਂ ਵਿਸ਼ੇਸ਼ ਗੱਲ ਇਹ ਆ ਵੀ ਇਮਾਨਦਾਰੀ ਨਾਲ ਕੀਤਾ ਕਾਰਜ, ਮੈਂ ਤਾਂ ਉਸੇ ਨੂੰ ਆਰਗੈਨਿਕ ਕਹੂੰਗਾ।
ਹੂੰ ਹੂੰ ਹੂੰ
ਵੀ ਜੇ ਅੱਜ ਕੋਈ ਇਮਾਨਦਾਰੀ ਨਾਲ ਤੁਹਾਨੂੰ ਆਪਦੇ ਖਾਣ ਵਰਗਾ ਜਿਹੋ ਜਿਹਾ ਖਾਣਾ ਪਸੰਦ ਕਰਦਾ, ਉਹ ਜਿਹਾ ਤੁਹਾਨੂੰ ਦਿੰਦਾ, ਤਾਂ ਉਹ ਸ਼ਬਦ ਹੀ ਪਹਿਲੇ ਸਟੈਪ ਦੇ ਵਿੱਚ ਉਹੀ ਆਰਗੈਨਿਕ ਹੈ।
ਹੂੰ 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 ਤਾਂ ਉਹ ਸ਼ੁੱਧ ਹੈ। ਤੇ ਬਾਈ ਜੀ, ਤੁਸੀਂ ਕੀ ਕੀ ਚੀਜ਼ਾਂ ਇੱਥੇ ਮਤਲਬ ਪ੍ਰੋਵਾਈਡ ਕਰਾਉਣੇ ਹੋ ਜਿਹੜੇ ਖਾਣ ਪੀਣ ਦੀਆਂ ਵਸਤਾਂ ਦੇ ਵਿੱਚ ਆਉਂਦੀਆਂ?
ਅਸੀਂ ਰਸੋਈ ਦੀਆਂ ਬਹੁਤੀਆਂ ਚੀਜ਼ਾਂ ਜਿਹੜੀਆਂ ਰਸੋਈ 'ਚ ਵਰਤੋਂ 'ਚ ਆਉਂਦੀਆਂ ਨੇ, ਸਾਡੇ ਖੇਤਾਂ ਦੇ ਵਿੱਚ ਹੀ ਪੈਦਾ ਹੁੰਦੀਆਂ ਨੇ।
ਜੀ ਜੀ
ਸਾਡਾ ਪਹਿਲਾ ਸਟੈਪ ਉਹ ਹੈ। ਬਹੁਤੀਆਂ ਚੀਜ਼ਾਂ ਅਸੀਂ ਆਪ ਤਿਆਰ ਕਰਦੇ ਹਾਂ ਤੇ ਕੁਝ ਕੁ ਅਸੀਂ ਜਿਹੜੇ ਗਰੁੱਪ ਨੇ, ਜਿਹੜੇ ਸਰਟੀਫਾਈਡ ਆਰਗੈਨਿਕ ਕੰਪਨੀਆਂ ਨੇ, ਕੁਝ ਉਹਨਾਂ ਤੋਂ ਵੀ ਮਦਦ ਲੈਂਦੇ ਹਾਂ, ਜਿਨ੍ਹਾਂ ਤੇ ਯਕੀਨ ਕੀਤਾ ਜਾ ਸਕਦਾ ਜਾਂ ਜਿਨ੍ਹਾਂ ਦੇ ਨਤੀਜੇ ਜਿਵੇਂ ਸਾਨੂੰ 5 ਸਾਲ ਹੋ ਗਏ ਨੇ ਸਾਡੇ ਨਾਲ ਜਿਹੜੇ ਜੁੜੇ ਨੇ, ਜਿਹੜੇ ਦੱਸਦੇ ਨੇ ਆ ਕੇ ਸਾਨੂੰ ਵੀ ਵਾਕਈ ਯਾਰ ਬਹੁਤ ਵਧੀਆ, ਸਾਨੂੰ ਦੂਜਿਆਂ ਨਾਲੋਂ ਬਹੁਤ ਫਰਕ ਲੱਗਿਆ, ਵਧੀਆ ਲੱਗਿਆ।
ਜੀ ਜੀ, ਵੀ ਜਿਨ੍ਹਾਂ ਤੇ ਯਕੀਨ ਕੀਤਾ ਜਾ ਸਕਦਾ। ਚੰਗੇ। ਹੂੰ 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 ਹਾਂਜੀ ਹਾਂਜੀ। ਜੀ
ਤੇ ਸਾਡਾ ਆਪਦਾ ਨਤੀਜਾ ਜਿਵੇਂ ਹੁਣ ਸਾਨੂੰ ਇੱਕ ਹੋਰ ਸਮੱਸਿਆ ਆਉਣ ਲੱਗ ਗਈ, ਖਾਣ ਪੀਣ 'ਚ ਤਾਂ ਅਸੀਂ ਬਚ ਗਏ ਜ਼ਹਿਰਾਂ ਤੋਂ, ਤਾਂ ਗੱਲ ਕਰ ਜਦੋਂ ਬਾਹਰ ਜਾਂਦੇ ਅਸੀਂ ਖਾ ਕੇ ਬਿਮਾਰ ਹੋਣ ਲੱਗ ਗਏ।
ਜੀ। ਹਾਂਜੀ ਹਾਂਜੀ। ਹਾਂ, ਉਹ ਵੀ ਹੈ। ਫਿਰ ਉਹ ਤੁਹਾਡਾ ਜਿਹੜਾ ਲੀਵਰ ਹੈ ਉਹ ਚੀਜ਼ ਨੂੰ ਐਕਸੈਪਟ ਨਹੀਂ ਕਰਦਾ ਹੈ।
ਹੁਣ ਸਾਨੂੰ ਇਹ ਸਮੱਸਿਆ ਆਉਂਦੀ ਹੈ, ਹੁਣ ਅਸੀਂ ਇਹਦੇ ਬਦਲ ਲਈ ਫਿਰ ਕੁਝ ਨਾ ਕੁਝ ਚੀਜ਼ਾਂ ਅਸੀਂ ਆਪਦੀਆਂ ਲੈ ਕੇ ਜਾਂਦੇ ਹਾਂ।
ਜੀ
ਹੁਣ ਜਿਵੇਂ ਕਿਸੇ ਰਿਸ਼ਤੇਦਾਰੀ 'ਚ ਜਾਈਏ ਤਾਂ ਉੱਥੇ ਕਿੰਨਾ ਕੁ ਸਮਾਨ ਲੈ ਜਾਂਗੇ ਨਾਲ, ਤੇ ਨਹੀਂ ਅਗਲਾ ਗੁੱਸੇ, ਹਾਂ ਉਹ ਨਹੀਂ ਅਗਲਾ ਗੁੱਸੇ ਹੋਊ।
ਹਾਂਜੀ। ਪਹਿਲੇ ਦਫਾ ਤਾਂ ਚਾਹ ਹੀ ਪੀਣੀ ਪਊ ਜਾ ਕੇ ਜੀ, ਜਿਹੜੀ 'ਚ ਖੰਡ ਹੈ।
ਜੇ ਹੁਣ ਉਹਨਾਂ ਨੂੰ ਫੜਾਉਂਦੇ ਆ ਵੀ ਸਾਡੇ ਵਾਲੀ ਸ਼ੱਕਰ ਪਾ ਦਿਓ ਤਾਂ ਅਗਲੇ ਗੁੱਸੇ ਹੋਣਗੇ ਵੀ ਅੱਜ ਤਾਂ ਤੁਹਾਡੇ ਵਾਲੀ ਪੀ ਲਓਗੇ।
ਹਾਂ ਹਾਂ, ਬਿਲਕੁਲ, ਹਾਂ ਬਿਲਕੁਲ।
ਤੇ ਫਿਰ ਮਤਲਬ ਅਸੀਂ ਕੋਸ਼ਿਸ਼ ਕਰ ਰਹੇ ਹਾਂ ਨੌਜਵਾਨ ਵਰਗ ਨੂੰ ਜੋੜਨ ਦੀ, ਕਿਉਂਕਿ ਅਸਲ ਦੇ ਵਿੱਚ ਜਿਹੜਾ ਕੰਮ ਹੈ ਨੌਜਵਾਨ ਵਰਗ ਹੀ ਕਰ ਸਕਦਾ।
ਹਾਂਜੀ ਜੀ। ਹਾਂਜੀ ਹਾਂਜੀ।
ਤੇ ਨੌਜਵਾਨ ਥੋੜ੍ਹੇ ਤਿੜਕੇ ਹੋਏ ਨੇ, ਟੁੱਟੇ ਹੋਏ ਨੇ, ਉਹ ਜ਼ਮੀਨਾਂ ਜਾਇਦਾਦਾਂ ਨੂੰ ਵੇਚਣ ਨੂੰ ਪਹਿਲ ਦੇ ਕੇ ਉਡਾਰੀ ਮਾਰਨ ਦੀ ਕੋਸ਼ਿਸ਼ ਕਰਦੇ ਨੇ।
ਬਿਲਕੁਲ। ਜੀ ਜੀ।
ਚਲੋ ਹੁਣ ਤਾਂ ਉਹ ਚੀਜ਼ਾਂ ਨੂੰ ਠੱਲ ਪਈ ਹੈ, ਤੇ ਮਤਲਬ ਜਿੰਨਾ ਸਮਾਂ ਨੌਜਵਾਨ ਵਰਗ ਇਹਦੇ ਨਾਲ ਨਹੀਂ ਜੁੜਦਾ, ਇਹ ਹੁਣ ਖੇਤੀ ਹੈ ਜਿਹੜੀ ਇਹ ਪੜ੍ਹੇ ਲਿਖੇ ਲੋਕਾਂ ਦੀ ਖੇਤੀ ਰਹਿ ਗਈ ਹੈ।
ਪਈ ਹੈ ਜੀ, ਪਈ ਹੈ। ਹੂੰ ਹੂੰ ਬਿਲਕੁਲ।
ਅਨਪੜ੍ਹ ਜਿਹੜਾ ਖੇਤੀ ਹੈ ਨਹੀਂ ਕਰ ਸਕਦਾ, ਉਹ ਉਸੇ ਤਰ੍ਹਾਂ ਖੇਤੀ ਨੂੰ ਆਰਗੈਨਿਕ ਨਹੀਂ ਬਣਾ ਸਕਦਾ, ਉਹ ਜ਼ਹਿਰ ਮੁਕਤ ਨਹੀਂ ਕਰ ਸਕਦਾ, ਕਿਉਂਕਿ ਉਹਨੂੰ ਆਪ ਨੂੰ ਪਤਾ ਨਹੀਂ।
ਹੂੰ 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 ਉਹ ਤਾਂ ਉਹੀ ਕਰੂਗਾ ਜੀ, ਉਹੀ ਕਰੂਗਾ।
ਦੱਸੇ ਅਨੁਸਾਰ ਜਿਹੜਾ ਕਿਸੇ ਮਹਿਕਮੇ ਨੇ ਕਹਿਤਾ, ਕਿਸੇ ਖੇਤੀਬਾੜੀ ਅਧਿਕਾਰੀ ਨੇ ਕਹਿਤਾ, ਕਿਸੇ ਆੜ੍ਹਤੀਏ ਨੇ ਕਹਿਤਾ, ਦਵਾਈਆਂ ਵਾਲੀ ਦੁਕਾਨ ਨੇ, ਉਸੇ ਤਰ੍ਹਾਂ ਹੀ ਵਰਤਦਾ ਵਾ।
ਕਿਉਂਕਿ ਜੀ ਜ਼ਿਮੀਂਦਾਰ ਜਿਹੜੇ ਹੁਣ ਪੁਰਾਣੇ ਸੀਗੇ ਆਪਣੇ ਬਜ਼ੁਰਗ, ਉਹ ਤਾਂ ਜੀ ਡੱਬਾ ਚੱਕੀ ਤੁਰੇ ਫਿਰਦੇ ਰਹੇ ਝੋਲੇ 'ਚ ਪਾਈ, ਮੈਨੂੰ ਇਹਦੇ ਨਾਲ ਦਾ ਦੇ ਦੇ। ਪੜ੍ਹੇ ਨਹੀਂ ਜੀ, ਨਾ ਉਹਨਾਂ ਨੂੰ ਅੱਖਰ ਸ਼ਬਦ ਬੋਲਣਾ ਆਉਂਦਾ, ਨਾ ਉਹਨਾਂ ਨੂੰ ਸੁਣਨਾ ਆਉਂਦਾ। ਦੋ ਚਾਰ ਰੇਹਾਂ ਸਪਰੇਹਾਂ, ਮੋਨੋ ਮੋਨੋ ਸਿਲਵਰ, ਇਹੀ ਆਹੀ ਕੁਛ ਜ਼ਿਆਦਾ ਉਹਨਾਂ ਦੇ, ਉਦੋਂ ਉੱਤੇ ਕੁਛ ਨਹੀਂ।
ਬਿਲਕੁਲ
ਮੇਰਾ ਬਾਈ ਜੀ ਅਗਲਾ ਸਵਾਲ ਇਹ ਸੀਗਾ, ਜਿਹੜਾ ਤੁਸੀਂ ਗੁੜ ਸ਼ੱਕਰ ਵਗੈਰਾ ਦਿੰਦੇ ਹੋ, ਉਹਨੂੰ ਜਿਹੜਾ ਪ੍ਰੋਸੈਸ ਕਰਦੇ ਹੋ, ਮਤਲਬ ਤਿਆਰ ਕਰਦੇ ਹੋ, ਆਪਾਂ ਸ਼ੁਰੂ ਤੋਂ ਕਹਿ ਲਈਏ ਜਿਵੇਂ ਗੰਨਾ, ਉਹਨੂੰ ਫਿਰ ਬਾਈ ਜੀ ਕਿਹੜੀਆਂ ਕਿਹੜੀਆਂ ਜ਼ਹਿਰ ਮੁਕਤ ਦਵਾਈਆਂ ਤਾਂ ਪਾਉਣੀਆਂ ਪੈਂਦੀਆਂ ਹੋਣਗੀਆਂ?
ਨਹੀਂ, ਹਾਂ, ਵੈਸੇ ਜ਼ਰੂਰਤ ਨਹੀਂ ਪੈਂਦੀ।
ਜੀ।
ਜਿਵੇਂ ਕਈ ਵਾਰੀ ਸਾਡੇ ਨਾਲ ਆ ਕੇ ਬੰਦੇ ਸ਼ਰਤ ਵੀ ਲਾ ਲੈਂਦੇ ਨੇ ਵੀ ਯਾਰ ਗੰਨਾ ਜਿਹੜਾ ਉਹ ਕੋਰਾਜਨ ਬਿਨਾਂ ਹੁੰਦਾ ਨਹੀਂ,
ਹਾਂਜੀ। ਜਾਂ ਪਦਾਨ ਬਣਾ ਕਹਿ ਲਓ ਆਪਾਂ।
ਪਦਾਨ ਦੀ ਜ਼ਰੂਰਤ ਨਹੀਂ ਪੈਂਦੀ ਹੁੰਦੀ, ਕਿਉਂਕਿ ਜੇ ਗੰਨੇ ਦੀ ਤੁਸੀਂ ਮਾਤਰਾ ਖੇਤ ਦੇ ਵਿੱਚ ਗੰਨਾ ਸੰਘਣਾ ਨਹੀਂ ਲਾਉਂਗੇ, ਖੁੱਲ੍ਹਾ ਲਾਉਂਗੇ, ਜਿਹਨੂੰ ਹਵਾ ਤੇ ਧੁੱਪ ਸਹੀ ਮਾਤਰਾ 'ਚ ਮਿਲਦੀ ਹੈ, ਸਿੱਲ ਸਹੀ ਮਾਤਰਾ 'ਚ ਮਿਲਦੀ ਹੈ, ਤਾਂ ਇਹ ਪ੍ਰੋਬਲਮਾਂ ਨਹੀਂ ਆਉਂਦੀਆਂ।
ਜੀ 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 ਹੂੰ ਹੂੰ ਜੀ।
ਕਿਉਂਕਿ ਗੰਨਾ ਜੋ ਡਿੱਗਦਾ ਉਦੋਂ ਬਾਅਦ ਚੂਹਾ ਪੈਦਾ ਹੁੰਦਾ, ਉਹਨੂੰ ਮਾਰਨ ਵਾਸਤੇ ਫਿਰ ਇਹ ਜਿਹੀਆਂ ਚੀਜ਼ਾਂ ਵਰਤਦੇ ਨੇ, ਪਾਉਂਦੇ ਨੇ, ਪਾਉਣੀਆਂ ਪੈਂਦੀਆਂ, ਜ਼ਰੂਰੀ ਨਹੀਂ ਹੈ।
ਜੀ ਪਾਉਣੀ ਪੈਂਦੀ। ਜੀ ਜੀ ਜੀ।
ਕਿਉਂਕਿ ਜਿਹੜਾ ਬੰਦਾ ਖੇਤ 'ਚ ਵੜਦਾ ਹੀ ਨਹੀਂ ਅੰਦਰ, ਉਹ ਬਾਹਰੋਂ ਦੇਖ ਕੇ ਵੱਟ ਤੋਂ ਖੜ ਕੇ ਫੈਸਲਾ ਲੈ ਲੈਂਦਾ, ਉਹ ਖਤਰਨਾਕ ਹੈ ਜੋ।
ਹਾਂ ਹਾਂ, ਮਤਲਬ ਕੋਈ ਜ਼ਰੂਰੀ ਨਹੀਂ, ਬਚ ਵੀ ਸਕਦੇ ਆ ਪਾਉਣ ਤੋਂ।
ਬਿਲਕੁਲ ਬਿਲਕੁਲ ਬਚਿਆ ਜਾ ਸਕਦਾ। ਜਿਵੇਂ ਹੁਣ ਕੋਰਾਜਨ ਦੀ ਗੱਲ ਹੈ ਜੀ, ਕੋਰਾਜਨ ਅਸਲ ਦੇ ਵਿੱਚ ਕਣਸੂਆ ਜਿਹੜੀ ਗੋਭ ਦੀ ਸੁੰਡੀ ਹੈ, ਉਹਨੂੰ ਮਾਰਨ ਵਾਸਤੇ ਵਰਤੀ ਜਾਂਦੀ ਹੈ।
ਜੀ। ਹਾਂਜੀ। ਜੀ।
ਇਹ ਮਈ ਅਪ੍ਰੈਲ ਖੁਸ਼ਕੀ ਦੇ ਮਹੀਨੇ 'ਚ ਪੈਂਦੀ ਹੈ, ਤਾਂ ਤੁਸੀਂ ਪਾਣੀ ਦੀ ਸਿੰਪਲ ਛਿੜਕਾਅ ਕਰਕੇ ਇਕੱਲੇ ਫੋਕੇ ਪਾਣੀ ਦਾ, ਉਹਦੇ ਨਾਲ ਵੀ ਉਹਨੂੰ ਮਾਰ ਸਕਦੇ ਹੋ।
ਜੀ। ਜੀ। ਠੀਕ ਹੈ,
ਗੱਲ ਕਰੋ, ਉਹਦੇ ਵਾਸਤੇ ਤੁਹਾਨੂੰ ਖੇਤ 'ਚ ਜਾਣਾ ਪਊਗਾ, ਹਨਾ।
ਜਾਣਾ ਪਊਗਾ।
ਤੇ ਅਸੀਂ ਹੁਣ ਕੀ ਚਾਹੁੰਦੇ ਹਾਂ ਵੀ ਸਾਡੇ ਉਹ ਸੁੰਡੀਆਂ ਜਿਹੀਆਂ ਫਿਰਦੀਆਂ ਨੇ ਵੱਡੇ ਵੱਡੇ ਟਾਇਰਾਂ ਵਾਲੀਆਂ, ਹਨਾ, ਸਪਰੇਅ ਕਰਦੀਆਂ, ਵੀ ਉਹਨਾਂ ਨੂੰ 70-80 ਰੁਪਏ ਲੈਂਦੇ ਨੇ ਜੀ, ਕਿੱਲੇ ਤੇ ਕਰ ਜਾਂਦੇ ਨੇ ਬਸ।
ਹੂੰ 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 ਵੀ ਆਪਾਂ ਵੀ ਨਿਬੇੜ ਲਈਏ, ਵਿਹਲੇ ਹੋ ਜਾਈਏ ਚੱਲ।
ਅਸੀਂ ਸਾਡੇ 'ਚ ਸਭ ਤੋਂ ਵੱਡੀ ਸਮੱਸਿਆ, ਅਸੀਂ ਖੇਤ 'ਚੋਂ ਗੈਰ ਹਾਜ਼ਰ ਹੋ ਗਏ।
ਹੂੰ ਹੂੰ ਹੂੰ
ਸਾਡੀ ਤਾਂ ਉਹ ਸਥਿਤੀ ਬਣ ਗਈ ਵੀ ਬੱਚਾ ਸਕੂਲ 'ਚ ਦਾਖਲਾ ਜਾਂਦਾ ਹੈ ਨਹੀਂ, ਸੇਮ ਸਾਡੀ ਸਥਿਤੀ ਹੈ।
ਹੂੰ, ਸਹੀ ਗੱਲ ਆ। ਹੂੰ ਹੂੰ ਪਰ ਹਾਜ਼ਰੀ ਘੱਟ ਹੈ, ਹਾਜ਼ਰੀ ਜ਼ੀਰੋ ਹੈ।
ਖੇਤੀ ਕਰਦੇ ਹਾਂ, ਕਿਸਾਨ ਸਾਨੂੰ ਕਹਿੰਦੇ ਨੇ ਖੇਤ 'ਚ ਭੋਰਾ ਨਹੀਂ, ਜਦੋਂ ਜ਼ੀਰੋ ਹਾਜ਼ਰੀ ਹੈ ਤਾਂ ਪੇਪਰਾਂ ਦੇ ਵਿੱਚ ਸਫਲ ਨਹੀਂ ਹੋ ਸਕਦਾ।
ਉਹੀ ਗੱਲ ਉੱਧਰ ਆ ਗਈ ਕਿਸਾਨੀ ਦੀ।
ਬਿਲਕੁਲ ਸੇਮ ਹੈ।
ਬਾਈ ਜੀ ਫਿਰ ਤੁਸੀਂ ਜਿਵੇਂ ਹੁਣ ਗੰਨਾ ਉਹ ਕਰਦੇ ਹੋ, ਉਹਦੇ ਵਿੱਚ ਤੁਸੀਂ ਆਹ ਕਹਿੰਦੇ ਹੋ ਵੀ ਕੀਟਨਾਸ਼ਕ ਦਵਾਈਆਂ ਦਾ ਛਿੜਕਾਅ ਨਹੀਂ ਕਰਦੇ, ਕੋਈ ਹੋਰ ਦੇਸੀ ਤਰੀਕੇ ਹੈਗੇ ਆ ਉਹਨੂੰ ਵਧੀਆ ਉਗਾਉਣ ਦੇ ਲਈ, ਵਧੀਆ ਮਤਲਬ ਫਸਲ ਨੂੰ ਉਤਪਾਦਨ ਵਧੀਆ ਆਵੇ ਗੰਨੇ ਦਾ?
ਪਹਿਲਾਂ ਤਾਂ ਨਿਉ ਹੀ ਚੰਗੀ ਹੋਵੇ ਜੀ, ਖੇਤ ਹੀ ਇਸ ਤਰ੍ਹਾਂ ਦਾ ਚੰਗੀ ਰੂੜੀ ਦੀ ਖਾਦ ਨਾਲ ਤਿਆਰ ਕੀਤਾ, ਫਿਰ 4 ਫੁੱਟ ਦੂਰੀ ਤੇ ਗੰਨੇ ਦੇ ਓਰੇ, 2 ਬਾਈ 2 ਫੁੱਟ ਤੇ ਗੰਨਾ ਅਸੀਂ ਪਨੀਰੀ ਨਾਲ ਲਾਉਂਦੇ ਹਾਂ, ਸਾਨੂੰ ਡੱਕੇ ਦੀ ਜ਼ਰੂਰਤ ਨਹੀਂ ਪੈਂਦੀ।
ਓਕੇ। ਜੀ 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 ਜੀ।
ਜਿੰਨਾ ਵੀ ਅਸੀਂ ਗੰਨਾ ਕਰਦੇ ਹਾਂ ਉਹਦੇ ਵਿੱਚ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਪੈਂਦੀ।
ਹਾਂਜੀ।
ਸਾਡਾ ਪਿੰਡ ਦੇ ਵਿੱਚ ਜਿਹੜਾ ਪਹਿਲਾਂ ਇਹ ਤੋਂ ਪਹਿਲਾਂ ਅਸੀਂ ਪਿੰਡ ਗੰਨਾ ਬੀਜਿਆ ਸੀ, ਉੱਥੇ ਵੀ ਸਾਡਾ ਕੋਈ ਬੰਦਾ ਕੋਈ ਕੀਟਨਾਸ਼ਕ ਵਾਲੀ ਡੱਬੀ ਨਹੀਂ ਭਾਲ ਸਕਦਾ ਵੀ ਇੱਥੇ, ਜਾਂ ਕੋਈ ਐਂ ਨਹੀਂ ਕਹਿ ਸਕਦਾ ਵੀ ਯਾਰ ਫਲਾਨੇ ਦਿਨ ਆਏ ਸੀ ਇੱਥੇ ਤੇ ਢੋਲੀ ਲਈ ਫਿਰਦੇ ਸੀ, ਛਿੜਕਾਅ ਕਰਕੇ ਗਏ ਨੇ।
ਜੀ ਜੀ। ਹੂੰ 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 ਹੂੰ
ਖਿਆਲੇ ਬੀਜਿਆ, ਇੱਥੇ ਵੀ ਲੋਕ ਸਾਨੂੰ ਮਜ਼ਾਕ ਕਰਦੇ ਹੁੰਦੇ ਸੀ, ਕਹਿੰਦੇ ਰਾਤ ਨੂੰ ਆ ਕੇ ਸਪਰੇਅ ਕਰਕੇ ਜਾਂਦੇ ਨੇ।
ਹੂੰ ਹੂੰ
ਵੀ ਮੈਂ ਉਹਨਾਂ ਨੂੰ ਕਿਹਾ, ਮੈਂ ਯਾਰ ਅਸੀਂ ਤੁਹਾਤੋਂ ਡਰਦੇ ਹਾਂ ਕੋਈ, ਵੀ ਜੇ ਅਸੀਂ ਕਰਨੀ ਆ ਤਾਂ ਅਸੀਂ ਦਿਨੇ ਵੀ ਕਰ ਸਕਦੇ ਹਾਂ, ਵੀ ਰਾਤ ਨੂੰ ਅਸੀਂ ਟੈਨਸ਼ਨ ਲਈਏ ਜਾਂ ਹਨੇਰੇ 'ਚ।
ਹੂੰ ਹਾਂ, ਨਿਗਾਹ ਰੱਖ ਲਓ, ਦਿਨੇ ਵੀ ਕਰ ਦਾਂਗੇ, ਸਾਡੀ ਆਪਦੀ ਫਸਲ ਹੈ। ਹਾਂ ਹਾਂ
ਮਤਲਬ ਲੋਕਾਂ ਦੇ ਵਿਆਹੂ ਸੀ ਉਹ ਸਾਨੂੰ, ਕਿਉਂਕਿ ਦਿਨੇ ਤਾਂ ਅਸੀਂ ਉਹਨਾਂ ਨੂੰ ਕਦੇ ਦਿਸੇ ਨਹੀਂ, ਫਿਰ ਉਹਨਾਂ ਨੂੰ ਸ਼ੱਕ ਹੋ ਜਾਂਦਾ ਵੀ ਰਾਤ ਨੂੰ ਆਉਂਦੇ ਨੇ।
ਹਾਂ। ਹੂੰ ਹੂੰ
ਜ਼ਰੂਰਤ ਨਹੀਂ ਪੈਂਦੀ ਕਿਉਂਕਿ ਇੰਨੀ ਪਾਵਰਫੁੱਲ ਹੈ।
ਹੂੰ
ਮੈਂ ਇੱਕ ਦਿਨ ਤੁਹਾਨੂੰ ਗੱਲ ਦੱਸਦਾ, ਮੈਂ ਸਵੇਰੇ ਸਾਡੀ 5:30 ਵਜੇ ਪਾਣੀ ਦੀ ਵਾਰੀ ਸੀ, ਮੈਂ ਪਾਣੀ ਲਾਉਣ ਚਲਾ ਗਿਆ ਤੇ ਨਾਲ ਸਾਡੇ ਜਿਹੜੇ ਮੇਰੇ ਮੈਂਬਰ ਸੀ, ਸਾਡੇ ਕਾਮੇ ਨੇ, ਉਹ ਸੀਗੇ।
ਜੀ ਜੀ ਹਾਂਜੀ ਹਾਂਜੀ।
ਤੇ ਮੈਂ ਜਦੋਂ ਗੰਨੇ 'ਚ ਵੜਿਆ, ਗੇੜਾ ਲਾਇਆ, ਤੇ ਮੈਂ ਫੋਟੋਆਂ ਖਿੱਚੀਆਂ ਦੋ ਤਿੰਨ।
ਜੀ।
ਮੈਨੂੰ ਕਹਿੰਦੇ ਬਾਈ ਕੀ ਕਰੀ ਜਾਂਦਾ? ਮੈਂ ਕਿਹਾ ਟਿੱਡਾ ਪਿਆ ਹੋਇਆ ਗੰਨੇ ਨੂੰ, ਉਹਦੇ ਵਿੱਚ ਜਿਹੜੇ ਪੱਤੇ ਨੇ ਉਹਨਾਂ ਤੇ ਗੋਲ ਸੁਰਾਖ ਕਰ ਰਿਹਾ।
ਹੂੰ ਹੂੰ
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਜਿਹੜਾ ਇਹ ਟਿੱਡਾ ਨਾ, ਆਪਾਂ ਇਹਦੇ ਵਾਸਤੇ ਕੋਈ ਹੱਲ ਕਰਦੇ ਹਾਂ।
ਹੂੰ
ਕਿ ਤੁਹਾਨੂੰ ਕਿਵੇਂ ਦਿਸ ਗਿਆ?
ਹੂੰ ਹੂੰ ਹੂੰ
ਮੈਂ ਕਿਹਾ ਮੈਨੂੰ ਪੱਤਿਆਂ ਤੇ ਦਿਸਿਆ। ਮੈਂ ਕਿਹਾ ਤੁਸੀਂ ਦੇਖਦੇ ਨਹੀਂ ਅਸਲ 'ਚ, ਤੁਸੀਂ, ਮੈਂ ਕਿਹਾ ਉਹ ਸਿੱਧੇ ਟੱਪ ਜਾਂਦੇ ਹੋ, ਚੀਰਿਆਂ ਤੋਂ ਡਰਦੇ ਹੋ।
ਹੂੰ ਹੂੰ
ਮੈਂ ਸਾਡੇ ਮਾਹਰ ਨੂੰ ਭੇਜਿਆ ਕਿਸੇ ਨੂੰ, ਤੇ ਉਹ ਮੈਨੂੰ ਕਹਿੰਦਾ ਬਾਈ ਜੀ ਇਹ ਤਾਂ ਮੌਸਮ ਤਾਂ ਗਿਆ।
ਹੂੰ ਹੂੰ
ਮੈਂ ਕਿਹਾ ਕਿਵੇਂ? ਕਹਿੰਦਾ 2 ਕੁ ਦਿਨ ਹੋਰ ਹੈ, ਇਹ ਤੋਂ ਬਾਅਦ ਕਹਿੰਦਾ ਇੱਕ ਜਾਨਵਰ ਆਊਗਾ, ਇਹਨੂੰ ਕਹਿੰਦਾ ਉਹਨੇ ਖਾ ਜਾਣਾ।
ਹੂੰ ਹੂੰ ਹੂੰ
ਕਿਉਂਕਿ ਖੇਤ ਦੇ ਵਿੱਚ 80% ਜਾਨਵਰ ਨੇ ਜਿਹੜੇ ਕੀਟ ਨੇ, ਉਹ ਮਾਸਾਹਾਰੀ ਨੇ।
ਹੂੰ ਹੂੰ ਜੀ।
ਤਾਂ ਫਿਰ ਤੁਹਾਡੀ ਗੰਨੇ ਨੂੰ ਕੀ ਖਤਰਾ?
ਹੂੰ ਹੂੰ ਹੂੰ
20% ਹੀ ਨੇ ਹਰਾ ਚਾਰਾ ਖਾਣ ਵਾਲੇ ਤਾਂ। ਉਹ ਹਰਾ ਚਾਰਾ ਖਾਣ ਵਾਲੇ ਤਾਂ 80 ਜਣੇ ਬੈਠੇ ਨੇ, ਤੇ 20 ਜਣੇ ਹਾਵੀ ਹੋਣਗੇ ਕਿ 80 ਜਣੇ ਹੋਣਗੇ?
ਬੈਠੇ ਹੈ। ਹਾਂ, ਉਹ ਅਸੀਂ ਖਾ ਜਾਣਗੇ ਜੀ।
ਅਸੀਂ ਉਡੀਕ ਨਹੀਂ ਕਰਦੇ। ਸਾਨੂੰ ਮਿੱਤਰ ਕੀੜੇ ਦਾ ਵੀ ਨਹੀਂ ਪਤਾ, ਕਿਉਂਕਿ ਮਿੱਤਰ ਸਾਨੂੰ ਐਂ ਲੱਗਦਾ ਵੀ ਇੱਥੇ ਯਾਰ ਕੀੜੇ ਆ ਗਏ ਤੇ ਇਹਨਾਂ ਤੇ ਜਿਹੜਾ ਮਰਜ਼ੀ ਹੈ।
ਹਾਂਜੀ ਹਾਂਜੀ। ਹੂੰ।
ਅਸੀਂ ਤਾਂ ਮਤਲਬ ਉਹੀ ਹੈ ਆਪਦਾ ਪਹਿਚਾਣ ਨਹੀਂ, ਬਸ ਅਸੀਂ ਤਾਂ ਉਹਨੂੰ ਤੁਰੇ ਜਾਂਦੇ ਜੀਵ ਨੂੰ ਸਮਝਦੇ ਹਾਂ ਵੀ ਦੁਸ਼ਮਣ ਹੈ, ਹੁੰਦੇ ਉਹ ਸਾਡੇ।
ਮਤਲਬ ਪਛਾਣ ਹੀ ਨਹੀਂ ਪਤਾ ਜੀ ਅਸਲ 'ਚ। ਹਾਂ ਜੀ।
ਹੁਣ ਕਈ ਵਾਰੀ ਤਾਂ ਸੱਪ ਵੀ ਜਿਹੜੇ ਨੇ ਸਾਡੇ ਉਹ ਮਿੱਤਰ ਨੇ।
ਜੀ ਜੀ। ਬਾਈ ਜੀ, ਆਪਣੇ ਏਰੀਏ ਦੇ ਵਿੱਚ ਗੰਨੇ ਦੀ ਕਾਸ਼ਤ ਘੱਟ ਕਿਉਂ ਆ mansa ਜ਼ਿਲ੍ਹੇ ਦੇ ਵਿੱਚ, ਕਾਰਨ ਇਹਦੇ ਕੀ ਆ?
ਹਾਂ ਬਿਲਕੁਲ, ਇਹ ਵੀ ਵਧੀਆ ਸਵਾਲ ਆ ਤੁਹਾਡਾ। ਅਸਲ ਦੇ ਵਿੱਚ ਜਿਹੜਾ mansa ਜ਼ਿਲ੍ਹਾ ਹੈ, ਇੱਥੇ ਕਦੇ ਤੁਹਾਡੇ ਯਾਦ ਹੋਵੇ ਬੁਢਲਾਡੇ ਦੇ ਵਿੱਚ ਇੱਕ ਗੰਨਾ ਮਿਲ ਵੀ ਲੱਗਿਆ ਸੀ।
ਜੀ ਬਾਈ, ਜ਼ਿਆਦਾ ਹੈ।
ਉਹ ਤਾਂ ਹੀ ਲੱਗਿਆ ਸੀ ਕਿਉਂਕਿ ਪਹਿਲਾਂ ਇੱਥੇ ਗੰਨਾ ਬਹੁਤ ਹੁੰਦਾ ਸੀ।
ਜੀ। ਹਾਂਜੀ
ਪਿੰਡਾਂ ਦੇ ਵਿੱਚ 2-2 3-3 ਘਲਾੜੀਆਂ ਹੁੰਦੀਆਂ ਸੀ, ਹਰ ਇੱਕ ਘਰੇ ਗੁੜ ਹੁੰਦਾ ਸੀ, ਜਿਹਨੂੰ ਕਹਿੰਦੇ ਸੀ ਸਾਡੇ ਇੰਨਾ ਗੁੜ ਹੈ ਪਰਛੱਤੀ ਤੇ ਪਿਆ।
ਜੀ ਜੀ। ਹਾਂ, ਪਰਛੱਤੀਆਂ ਹੁੰਦੀਆਂ ਸੀ ਬਣੀਆਂ ਬਾਈ।
ਹੁਣ ਉਹ ਗਾਇਬ ਕਿਉਂ ਹੋਇਆ?
ਹਾਂਜੀ ਜੀ ਜੀ ਜੀ।
ਗੁੜ ਦੇ ਅਸੀਂ ਸ਼ੌਕੀਨ ਸੀ, ਗੁੜ ਖਾਣਾ ਛੱਡਿਆ ਨਹੀਂ, ਗੰਨਾ ਬੀਜਣਾ ਬੰਦ ਕਰਤਾ। ਤਾਂ ਫੇਰ ਵਪਾਰੀਆਂ ਨੂੰ ਧਿਆਇਆ ਵੀ ਯਾਰ ਇਹ ਤਾਂ ਗੱਲ ਹੀ ਬੜੇ ਮੁਨਾਫੇ ਵਾਲੀ ਹੈ।
ਹਾਂਜੀ। ਹੂੰ
ਉਹਨਾਂ ਨੇ ਫਿਰ ਸ਼ੁਰੂ ਹੋ ਗਿਆ ਉਹੀ ਮਿਲਾਵਟ ਵਾਲਾ ਕੰਮ, ਜਿਹੜੇ ਨੇ ਪੰਜਾਬ ਨੂੰ ਲੰਗੜਾ ਕੀਤਾ ਅਸਲ ਦੇ ਵਿੱਚ।
ਹੂੰ। ਹਾਂਜੀ ਹਾਂਜੀ। ਜੀ
ਤੇ ਗੰਨੇ ਤੋਂ ਅਸੀਂ ਨਾ ਬਿਨਾਂ ਗੱਲ ਤੋਂ ਡਰਨ ਲੱਗ ਗਏ, ਸਾਧਨ ਨਹੀਂ ਡਿਵੈਲਪ ਕੀਤੇ।
ਜੀ। ਹਾਂਜੀ ਹਾਂਜੀ
ਕਹਿੰਦੇ ਇਹ ਤਾਂ ਚੀਰਿਆਂ ਦਾ ਘਰ ਹੈ ਜੀ, ਵੀ ਉਹਨਾਂ ਨੂੰ ਪੁੱਛਣ ਵਾਲਾ ਹੋਵੇ ਯਾਰ ਚੀਰੇ ਵੱਜਦੇ ਆ ਤੁਹਾਡੇ ਹੱਥਾਂ ਤੇ ਵੱਜਦੇ ਨੇ, ਕੋਈ ਕੱਪੜਾ ਚੜਾ ਲਓ, ਪੂਰੀਆਂ ਬਾਹਾਂ ਵਾਲਾ ਕਮੀਜ਼ ਪਾ ਲਓ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਅੱਜ ਕੱਲ੍ਹ ਤਾਂ ਉਹ ਜਿਹੜੇ ਮੁੰਡੇ ਨੇ ਕੁੜੀਆਂ ਵਾਂਗੂ ਨਹੀਂ ਬਾਹਾਂ ਤੇ ਚੜਾਈ ਫਿਰਦੇ, ਉਹ ਚੜਾ ਲਓ, ਠੀਕ ਹੈ ਜੀ, ਮੂੰਹ ਤੇ ਕੋਈ ਸ਼ੀਸ਼ਾ ਲਾ ਲਓ, ਕੋਈ ਪ੍ਰੋਬਲਮ ਨਹੀਂ।
ਹਾਂ, ਚੜਾ ਲੈਂਦੇ ਜੀ। ਹਾਂ, ਉਹ ਚੜਾ ਲਓ। ਹਾਂ, ਨਹੀਂ ਕੋਈ ਪ੍ਰੋਬਲਮ।
ਗੱਲ ਕਰ ਜਿਹੜਾ ਤੁਹਾਡਾ ਹਸਪਤਾਲ 'ਚ ਪੈ ਕੇ ਤੁਸੀਂ ਪੁੜੇ ਪਟਾਉਂਦੇ ਹੋ, ਆਪਰੇਸ਼ਨ ਕਰਾਉਂਦੇ ਹੋ, ਲੰਗ ਮਾਰ ਮਾਰ ਤੁਰਦੇ ਹੋ, ਉਹਨਾਂ ਔਖਾ ਤਾਂ ਨਹੀਂ ਉਹ ਕੰਮ, ਉਹਨਾਂ ਦਾ ਘੱਟ ਤਕਲੀਫ ਹੈ ਨਾ।
ਹੂੰ ਹੂੰ ਹੂੰ। ਉਹਦੇ ਨਾਲ ਤਾਂ ਘੱਟ ਤਕਲੀਫ ਹੈ। ਬਿਲਕੁਲ ਬਿਲਕੁਲ।
ਗੰਨਾ ਅਸਲ ਦੇ ਵਿੱਚ ਇਸੇ ਕਰਕੇ ਸਾਡੀਆਂ ਸਮੱਸਿਆਵਾਂ ਨੇ।
ਜੀ
ਸਾਨੂੰ ਬਹੁਤਾ ਗੰਨਾ ਜਿਹੜਾ ਸਾਡੇ ਕੋਲ ਪੂਰਤੀ ਨਹੀਂ ਹੁੰਦੀ। ਜੇ ਅਸੀਂ ਗੰਨਾ ਜ਼ਿਆਦਾ ਬੀਜਦੇ ਹਾਂ ਸਾਨੂੰ ਲੇਬਰ ਨਹੀਂ ਮਿਲਦੀ, ਸਾਡੇ ਕੋਲ ਸਾਧਨ ਹੀ ਨਹੀਂ ਹਨ ਸਾਡੇ ਏਰੀਏ ਦੇ ਵਿੱਚ, ਖੇਤੀ 'ਚ ਘੜਨ ਹੀ ਨਹੀਂ ਆਉਂਦੇ।
ਜੀ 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 ਜੀ। ਹਾਂਜੀ
ਹਾਲਾਂਕਿ ਹੱਦ ਤੋਂ ਵੱਧ ਪਸ਼ੂਆਂ ਲਈ ਗੁਣਕਾਰੀ ਹੈ ਜਿਹੜਾ ਇਹਦਾ ਕੋਆ ਹੈ, ਤੇ ਜਿਹੜਾ ਇਹਦਾ ਉੱਪਰਲਾ ਪਾਰਟ ਹੈ ਕੋਆ ਕਹਿੰਦੇ ਆ ਜਿਹਨੂੰ ਆਪਾਂ, ਇਹ ਸ਼ੂਗਰ ਵਾਲਿਆਂ ਵਾਸਤੇ ਵੀ ਇਨਸੂਲਿਨ ਦਾ ਕੰਮ ਕਰਦਾ, ਇੰਨਾ ਗੁਣਕਾਰੀ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਗੱਲ ਕਰ ਸਾਨੂੰ ਇਹਦੇ ਗੁਣਾਂ ਦਾ ਪਤਾ ਨਹੀਂ, ਅਸੀਂ ਚੁੱਪ ਕਰਕੇ ਗੰਨਾ ਛੱਡਤਾ।
ਨਹੀਂ ਪਤਾ। ਹਾਂਜੀ।
ਤੇ ਮੈਨੂੰ ਕਈ ਵਾਰੀ ਆ ਕੇ ਕਹਿੰਦੇ ਨੇ ਲੋਕ, ਕਹਿੰਦੇ ਯਾਰ ਇਹ ਡਿੱਗ ਪੈਂਦਾ ਗੰਨਾ। ਮੈਂ ਕਿਹਾ ਯਾਰ ਡਿੱਗੂਗਾ ਹੀ ਜਦੋਂ ਭਾਰੀ ਹੋ ਗਿਆ, ਇਕੱਲਾ ਸੇਵਾ ਕਰੀ ਜਾਂਦੇ ਹੋ, ਪਾਣੀ ਪਾਈ ਜਾਂਦੇ ਹੋ, ਅੰਨੇ ਵਾਹ ਭਾਰੀ ਹੋ ਜਾਂਦਾ ਸੰਭਾਲਣਾ।
ਹੂੰ ਹੂੰ ਹੂੰ
ਅਸਲ ਦੇ ਵਿੱਚ ਸਾਡੇ ਕਿਸਾਨ ਨੇ ਜਿਹੜੇ ਉਹ ਕਿਸੇ ਚੀਜ਼ ਤੇ ਖੋਜ ਨਹੀਂ ਕਰਦੇ।
ਹੂੰ।
ਉਹ ਦੂਰ ਹੋ ਗਏ। ਦਿਨ ਦੇ ਵਿੱਚ 5 ਵਾਰੀ ਵਰਤਿਆ ਜਾਣ ਵਾਲਾ ਭੋਜਨ ਹੈ ਮਿੱਠਾ, ਜਿਹੜਾ ਗੁੜ ਜਾਂ ਖੰਡ ਦੇ ਰੂਪ 'ਚ ਅਸੀਂ ਵਰਤਦੇ ਹਾਂ, ਤੇ ਉਹ ਅਸੀਂ ਖੇਤ ਦੇ ਵਿੱਚ ਪੈਦਾ।
ਹੂੰ। ਹਾਂ ਬਿਲਕੁਲ ਜੀ। ਮਹਿਮਾਨਬਾਜੀ ਇਹਦੇ ਨਾਲ ਹੁੰਦੀ ਹੈ ਜੀ ਆਪਣੀ ਸ਼ੁਰੂ ਚਾਹ ਨਾਲ,
ਹਾਂ ਬਿਲਕੁਲ, ਚਾਹ ਨਾਲ ਮਹਿਮਾਨਬਾਜ਼ੀ ਸ਼ੁਰੂ ਹੁੰਦੀ ਹੈ ਤੇ ਗੁੜ ਦੇ ਸਮਾਨ ਨਾਲ ਹੀ malwa 'ਚ ਖਤਮ ਹੁੰਦੀ ਹੈ।
ਉਹ ਖਤਮ ਹੁੰਦੀ ਹੈ। ਸਹੀ ਹੈ ਜੀ, ਇਹ ਤਾਂ ਮੁੱਖ ਮਤਲਬ ਧੁਰਾ ਹੈ ਜੀ ਆਪਣੀ ਜ਼ਿੰਦਗੀ ਦਾ,
ਮੁੱਖ ਫਸਲ ਦੇ ਤੌਰ ਤੇ ਹੋਣੀ ਚਾਹੀਦੀ ਸੀ।
ਹੋਣੀ ਚਾਹੀਦੀ ਸੀ।
ਇਹ ਮੈਂ ਤਾਂ ਕਹਿੰਦਾ ਵੀ ਪੰਚਾਇਤਾਂ ਨੂੰ ਚਾਹੀਦਾ ਵੀ ਜੁਰਮਾਨਾ ਕਰਨ ਜਿਹਦੇ ਕਨਾਲ ਨਹੀਂ ਲੱਗੀ, ਹਨਾ ਜੀ।
ਗੱਲ ਸਹੀ ਹੈ, ਹੋਣਾ ਚਾਹੀਦਾ। ਇੱਕ ਬਾਈ ਜੀ ਇਹ ਸਮੱਸਿਆ, ਅਗਲਾ ਇਹ ਕਹਿੰਦਾ ਵੀ ਸਾਨੂੰ ਨਾ ਬੀਜ ਨਹੀਂ ਪਤਾ ਗੰਨੇ ਦਾ, ਆਪਣੇ ਏਰੀਏ 'ਚ ਬੀਜ ਕਿਹੜਾ ਕਾਮਯਾਬ ਹੈ?
malwa ਦੇ ਵਿੱਚ ਸਭ ਤੋਂ ਵਧੀਆ ਜਿਹੜਾ ਬੀਜ ਹੈ ਚੰਗੇ ਝਾੜ ਤੇ ਚੰਗੇ ਗੁੜ ਵਾਲਾ, ਉਹ 099 ਹੈ, 0099।
ਜੀ ਜੀ ਜੀ
ਤੇ ਉਸ ਤੋਂ ਬਾਅਦ ਦੂਜੇ ਨੰਬਰ ਤੇ ਆਉਂਦਾ ਹੈ 118, ਫੇਰ ਆਉਂਦਾ ਹੈ 85।
ਜੀ।
85 ਨਾਲ ਜੂਸ ਚ ਵਰਤਿਆ ਜਾਂਦਾ ਤੇ ਨਾਲੇ ਗੁੜ ਬਣਦਾ, ਤੇ ਕੱਲਾ ਜੂਸ ਵਾਸਤੇ 119 ਹੈ। ਤੇ ਹੁਣ ਉਹ ਕਈ ਵੀ ਨਵੇਂ ਵੀ ਆਏ ਆ, 88 ਆਇਆ, 15023 ਆਇਆ।
ਹਾਂਜੀ ਹਾਂਜੀ।
ਉਹ ਜੇ ਕਿਸੇ ਨੂੰ ਨਹੀਂ ਮਿਲਦਾ ਸਾਥੋਂ ਪਨੀਰੀ ਲੈ ਜਾ ਕਰਨ, ਅਸੀਂ ਲਾਉਂਦੇ ਹਾਂ ਹਰ ਸਾਲ।
ਅੱਛਾ, ਪਨੀਰੀ ਦਿੰਦੇ ਹੋ ਤੁਸੀਂ?
ਬਿਲਕੁਲ ਲਾਉਂਦੇ ਹਾਂ ਜੀ। ਅਸੀਂ ਤਾਂ ਲੋਕਾਂ ਨੂੰ ਇਹ ਕਨਸੈਪਟ ਵੀ ਦਿੱਤਾ ਵੀ ਤੁਸੀਂ ਯਾਰ ਸਿਰਫ ਇੱਕ ਓਰਾ ਲਾ ਲਓ ਸਾਡੇ ਕਈ, ਠੀਕ ਹੈ।
ਹੂੰ ਜੀ। ਹਾਂਜੀ
ਜੇ ਤੁਹਾਡੇ ਕੋਲ ਅੱਜ ਪੈਸੇ ਨਹੀਂ, ਨਾ ਸਾਨੂੰ ਦੇ ਕੇ ਜਾਓ, ਸਾਡੇ ਨਾਲ ਸੌਦਾ ਕਰ ਲਓ ਵੀ ਜਦੋਂ ਤੁਸੀਂ ਲਾਓਗੇ ਤਾਂ ਅੱਧ ਸਾਡਾ, ਅਸੀਂ ਹੱਸਦੇ ਕਹਿ ਦਿੰਦੇ ਹਾਂ।
ਹਾਂਜੀ। ਹਾਂ ਹਾਂ, ਗੱਲ ਸਹੀ ਹੈ ਜੀ ਫਿਰ।
ਹਾਂ, ਤੇ ਜੇ ਬੰਦਾ ਇੱਕ ਕਿੱਲੇ ਵਾਹੀ ਤੇ ਉੱਤਰ ਤੋਂ ਦੱਖਣ ਚ 2-2 ਫੁੱਟ ਤੇ 100 ਬੂਟਾ ਕਿੱਲੇ ਵਾਹੀ
ਹਾਂ ਹਾਂਜੀ। ਅੱਛਾ, ਲੱਗਦਾ ਉਸ ਦ੍ਰਿਸ਼ ਜਿਹਦੇ ਉੱਤਰ ਤੋਂ ਦੱਖਣ ਹੀ ਲੱਗਦਾ ਜੀ।
ਉੱਤਰ ਤੇ ਦੱਖਣ ਲਾਓਗੇ ਨਾ ਜੀ, ਤਾਂ ਇਹਨੂੰ ਇਹਦੀ ਛਾਂ ਨਹੀਂ ਪੈਂਦੀ, ਇਹ ਤੇ ਹਵਾ ਕ੍ਰਾਸ ਹੁੰਦੀ ਰਹਿੰਦੀ ਹੈ, ਡਿੱਗਦਾ ਨਹੀਂ।
ਅੱਛਾ ਜੀ। ਹਾਂਜੀ
ਤੇ ਦੂਸਰੇ ਨੰਬਰ ਤੇ ਧੁੱਪ ਤੇ ਜਿਹੜੀ ਦੋਨੇ ਪਾਸਿਓਂ ਪੈਂਦੀ ਹੈ, ਬਿਮਾਰੀ ਨਹੀਂ ਲੱਗਦੀ ਅਸਲ ਦੇ ਵਿੱਚ।
ਹਾਂਜੀ। ਠੀਕ ਹੈ ਜੀ। ਜੀ
ਜੇ ਲਾਉਣ ਤਾਂ 100 ਬੂਟਾ ਜੇ ਤੁਸੀਂ ਲਾਉਂਦੇ ਹੋ, ਉਹਦੇ ਵਿੱਚੋਂ 12 ਕੁਆਟਲ ਗੰਨਾ ਹੋ ਜਾਂਦਾ ਤੇ 1.25 ਕੁਆਟਲ ਤੁਹਾਡੇ ਘਰੇ ਗੁੜ ਆ ਜਾਊਗਾ, ਮੈਂ ਗਰੰਟੀ ਦਿੰਦਾ।
ਜੀ ਜੀ ਜੀ।
ਜੇ 1.25 ਕੁਆਟਲ ਤੁਹਾਡੇ ਗੁੜ ਆ ਗਿਆ ਤਾਂ ਬੰਦੇ ਦੀ ਸਾਲ ਦੀ ਜਿਹੜੀ ਖਪਤ ਹੈ ਇੱਕ ਬੰਦੇ ਦੀ 15 ਤੋਂ 18 ਕਿਲੋ ਹੈ, ਉਹਦਾ 5 ਮੈਂਬਰਾਂ ਦਾ ਪੂਰਾ ਹੋ ਗਿਆ।
ਉਹ ਪੂਰਾ ਹੋ ਗਿਆ।
ਬਿਲਕੁਲ।
ਇੱਕ ਬਾਈ ਜੀ ਨੂੰ ਜੇ ਗੰਨੇ ਦੀ 1 ਏਕੜ ਫਸਲ ਹੈ, ਇਹਦੇ ਲਗਭਗ ਬੀਜਣ ਤੋਂ ਲੈ ਕੇ ਕੱਟਣ ਤੱਕ ਖਰਚਾ ਕਿੰਨਾ ਕੁ ਆਉਂਦਾ? ਕਈ ਜ਼ਿਮੀਂਦਾਰ ਇਹ ਵੀ ਡਰਦੇ, ਕਹਿੰਦੇ ਇਹਦੀ ਖਰਚਾ ਹੀ ਬਹੁਤ ਹੁੰਦਾ, ਸਾਲ ਭਰ ਦੀ ਫਸਲ ਆ।
ਨਹੀਂ, ਖਰਚਾ ਤਾਂ ਤਾਂ ਹੁੰਦਾ ਜੀ ਜੇ ਤੁਸੀਂ ਕੁਝ ਕਰਦੇ ਨਹੀਂ, ਜੇ ਤੁਸੀਂ ਸਾਰਾ ਕੁਝ ਮੁੱਲ ਦਾ ਕਰਾਉਂਦੇ ਹੋ।
ਜੀ ਹਾਂਜੀ
ਜਿਵੇਂ ਹੁਣ ਮੈਨੂੰ ਇੱਕ ਮੇਰਾ ਮਿੱਤਰ ਸੀ, ਉਹਨੇ 1.5 ਕਨਾਲ ਗੰਨਾ ਲਾਇਆ ਸੀ, ਉਹਨੇ ਆਪਦਾ ਖਰਚਾ ਕੱਢ ਕੇ ਦਿੱਤਾ, ਉਹਦਾ 33,000 ਰੁਪਇਆ ਖਰਚਾ ਆਇਆ ਸੀ।
ਹਾਂਜੀ। ਅੱਛਾ ਜੀ।
33,000 ਉਹਦਾ ਖਰਚਾ ਆਇਆ ਸੀ, ਕੁਝ ਦੂਸਰੇ ਖਰਚੇ ਪਾ ਕੇ ਪੜਾਈ ਦਾ 7200 ਰੁਪਇਆ ਦਿੱਤਾ ਉਹਨੇ, 549 ਕਿਲੋ ਉਹਦੇ ਕੋਲੇ 546 ਕਿਲੋ ਗੁੜ ਹੋਇਆ, ਉਹਨੂੰ 62 ਰੁਪਏ ਕਿਲੋ ਗੁੜ ਪਿਆ ਘਰੇ।
ਹਾਂਜੀ ਹਾਂਜੀ ਜੀ ਜੀ ਜੀ।
ਉਹਦੇ ਵਿੱਚ ਇੱਕ ਗੱਲ ਕਰੋ, ਉਹਨੇ ਲੇਬਰ ਵੱਧ ਪਾਈ, ਖਰਚਾ ਵੱਧ ਪਾ ਲਿਆ।
ਲੇਬਰ ਵੱਧ ਪਾ, ਪਰ ਫਿਰ ਵੀ ਸ਼ੁੱਧ ਲੈ ਗਿਆ।
ਪਰ ਹੋਰ ਵੀ ਦੇਖੋ ਨਾ, ਇਕੱਲਾ ਤੁਸੀਂ ਰੇਟ ਨਾ ਲਾਓ, ਤੁਸੀਂ ਇਹ ਵੀ ਤਾਂ ਸੋਚੋ ਵੀ ਜੇ ਤੁਸੀਂ ਉਹ ਕਰੋਗੇ ਤਾਂ ਤੁਹਾਡੇ ਜਿਹੜਾ ਸਰੀਰਕ ਤੰਦਰੁਸਤੀ ਹੈ, ਤੁਹਾਡੇ ਗੋਡੇ ਗਿੱਟੇ, ਤੁਹਾਡਾ ਜਿਗਰ ਹਨਾ, ਮਿਹਦਾ, ਉਹ ਵੀ ਤਾਂ ਤੰਦਰੁਸਤ ਰਹੂ।
ਹਾਂਜੀ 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 ਹਾਂਜੀ
ਜੇ ਤੁਸੀਂ ਗੰਨਾ ਖੇਤ ਜਾ ਕੇ ਚੂਪਦੇ ਹੋ ਤਾਂ ਤੁਹਾਡੇ ਦੰਦ ਵੀ ਤੰਦਰੁਸਤ ਰਹਿਣਗੇ।
ਹਾਂਜੀ ਹਾਂਜੀ
ਨਾਲੇ ਇੱਕ ਹੋਰ ਗੱਲ ਆ, ਜਿਹਦੇ ਖੇਤ ਗੰਨਾ ਹੈ ਉਹ ਬੰਦੇ ਨੂੰ ਚਾਹੇ ਟੱਬਰ ਰੋਟੀ ਨਾ ਫੜਾ ਕੇ ਉਹ ਭੁੱਖਾ ਨਹੀਂ ਮਰਦਾ, ਉਹ ਗੰਨਾ ਚੂਪਿਆ, ਹਾਂ ਹਾਜ਼ਮਾ।
ਹਾਂਜੀ। ਬਿਲਕੁਲ, ਹਾਂ, ਢਿੱਡ ਤਾਂ ਭਰ ਹੀ ਲਊਗਾ ਜੀ। ਹਾਂਜੀ ਹਾਂਜੀ।
ਬਾਈ ਜੀ ਅਗਲਾ ਸਵਾਲ ਇਹ ਸੀਗਾ, ਹੁਣ ਕਣਕ ਤੇ ਗੱਲ ਚੱਲਦੀ ਹੈ, ਜਿਹੜੇ ਕੋਈ ਸੌਖੇ ਜ਼ਿਮੀਂਦਾਰ ਆ ਉਹ ਤਾਂ ਕਹਿੰਦੇ ਅਸੀਂ ਹੋਰ ਸਟੇਟ ਤੋਂ ਕਣਕ ਲੈ ਲਾਂਗੇ, ਵਧੀਆ ਮੋਟੀ ਦਾਣੇ ਵਾਲੀ ਹਨਾ, ਸ਼ੁੱਧ ਆਰਗੈਨਿਕ ਹੈ। ਤੇ ਜਾਂ ਉਹਨਾਂ ਨੇ ਇਹ ਸ਼ੁਰੂ ਕੀਤਾ ਕਿ ਆਪਦਾ ਇੱਕ ਕਿੱਲਾ ਕਣਕ ਦਾ ਬੀਜ ਲੈਂਦੇ ਆ, ਉਹ 'ਚ ਰੇਹ ਸਪਰੇਅ ਨਹੀਂ ਕਰਦੇ। ਇਹਦੇ ਬਾਰੇ ਕੀ ਕਹੋਗੇ, ਕਣਕ ਨੂੰ ਸ਼ੁੱਧ ਤਰੀਕੇ ਨਾਲ ਕਿਵੇਂ ਆਪਾਂ ਉਤਪਾਦ ਕਰ ਸਕਦੇ?
ਇਹ ਵੀ ਇੱਥੇ ਵੀ ਮਾੜੀ ਗੱਲ ਹੈ। ਦੇਖੋ ਜਿਵੇਂ ਹੁਣ ਇੱਕ ਬੰਦਾ ਕਹਿੰਦਾ ਵੀ ਮੈਂ ਤਾਂ ਆਪਦੇ ਵਾਸਤੇ ਇੱਕ ਕਿੱਲਾ ਬੀਜਿਆ ਹੋਇਆ, ਤਾਂ ਉਹਨੂੰ ਸਵਾਲ ਕਰੋ ਵੀ ਦੁੱਧ ਕਿੱਥੋਂ ਲਿਆਏਗਾ, ਸਬਜ਼ੀ ਕਿੱਥੋਂ ਲਿਆਏਗਾ, ਹਲਦੀ ਮਿਰਚ ਮਸਾਲਾ ਕਿੱਥੋਂ ਲਿਆਏਗਾ?
ਹੂੰ। ਜੀ। ਹਾਂਜੀ। ਜੀ।
ਜਦੋਂ ਸਾਰੇ ਤੂੰ ਸ਼ੁੱਧ ਬੀਜ ਸਭ ਦੇ ਵਾਸਤੇ, ਇਕੱਲੇ ਖਾਣ ਵਾਸਤੇ ਤੂੰ ਇਕੱਲੀ ਕਣਕ ਨਾਲ ਤਾਂ ਬਚਦਾ ਨਹੀਂ।
ਹਾਂਜੀ। ਹਾਂਜੀ। ਬਾਕੀ ਚੀਜ਼ਾਂ ਵੀ ਹੈਗੀਆਂ।
ਖਾਣਾ ਤਾਂ ਤੈਨੂੰ 30 ਚੀਜ਼ਾਂ ਨੇ ਜੀ।
ਜੀ।
ਮਾਲਵੇ ਦੇ ਲੋਕ ਦੋ ਫਸਲਾਂ ਬੀਜਦੇ ਨੇ, ਦੋ ਚੋਂ ਇੱਕ ਵੇਚਦੇ ਨੇ, ਕਿਉਂਕਿ ਕਣਕ ਤਾਂ ਘਰੇ ਰਹਿ ਜਾਂਦੀ ਹੈ, ਕੋਈ ਪਸ਼ੂਆਂ ਨੂੰ ਰਹਿ ਜਾਂਦੀ ਹੈ।
ਹਾਂਜੀ। ਜੀ। ਜੀ। ਬਿਲਕੁਲ ਬਿਲਕੁਲ।
ਝੋਨਾ ਵੇਚਦੇ ਨੇ, ਝੋਨਾ ਉਹ ਖਾਂਦੇ ਖਾਣ ਨਹੀਂ ਆਪ, ਇਕੱਲਾ ਵੇਚਦੇ ਨੇ ਤੇ 25 ਖਰੀਦਦੇ ਨੇ।
ਹਾਂਜੀ। ਨਹੀਂ ਖਾਂਦੇ। ਹਾਂਜੀ ਹਾਂਜੀ।
ਹੁਣ ਇੱਕ ਫਸਲ ਪੈਦਾ ਕਰਕੇ 25 ਫਸਲਾਂ ਤੁਸੀਂ ਖਰੀਦ ਕੇ ਘਰੇ ਲਿਆਓ ਤਾਂ ਮੂਰਖਪਣਾ।
25 ਖਰੀਦਦੇ। ਹਾਂਜੀ। ਨਾ ਹੀ ਕਾਮਯਾਬ ਹੋਊਗੀ।
ਹਾਂ, ਹੁਣ ਫਿਰ ਜਿਹੜੀ ਬਾਹਰਲੇ ਸੂਬਿਆਂ ਦੀ ਕਣਕ ਰਹੀ, ਪਹਿਲਾਂ ਤਾਂ ਕਿਸੇ ਨੂੰ ਇਹ ਪਤਾ ਹੀ ਨਹੀਂ ਵੀ ਇਸ ਕਣਕ ਆਉਂਦੀ ਹੈ ਕਿਤੋਂ ਬਾਹਰੋਂ ਆਉਂਦੀ ਵੀ ਹੈ ਕਿ ਨਹੀਂ ਪਹਿਲਾਂ।
ਹਾਂਜੀ। ਹਾਂਜੀ ਹਾਂਜੀ ਬਿਲਕੁਲ। ਨਹੀਂ ਪਤਾ।
ਦੂਜੇ ਨੰਬਰ ਤੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਸੋਡੀ ਕਣਕ ਨੂੰ ਤਿੰਨ ਕਿਸਮ ਦਾ ਝਾਰਨਾ ਲਾ ਕੇ ਮੋਟੇ ਦਾਣੇ ਕੱਢ ਕੇ ਤੁਹਾਨੂੰ ਫੜਾਉਂਦੇ।
ਜੀ।
ਆਰਗੈਨਿਕ ਜਿਹੜੀ ਚੀਜ਼ ਹੋਊਗੀ ਕਦੇ ਵੀ ਮੋਟੇ ਦਾਣੇ ਨਹੀਂ ਹੋਣਗੇ, ਉਹ ਤਾਂ ਕਮਜ਼ੋਰ ਨੇ।
ਜੀ।
ਉਹਨਾਂ ਨੂੰ ਤਾਂ ਵਿਸ਼ੇਸ਼ ਕੋਈ ਜਿਹੜੇ ਕੈਮੀਕਲ ਨੇ ਉਹ ਤੁਸੀਂ ਪਾਏ ਨਹੀਂ ਉਹਨੂੰ ਫੁੱਲਣ ਵਾਸਤੇ।
ਬਿਲਕੁਲ। ਉਹ ਪਾਏ ਨਹੀਂ। ਠੀਕ ਹੈ ਜੀ।
ਜਿਹੜਾ ਹੁਣ ਤੁਹਾਡੇ ਘਰੇ ਕੱਦੂ ਲੱਗੂਗਾ ਉਹ ਮੁੱਲ ਦੇ ਕੱਦੂ ਨਾਲ ਹੋਰ ਹੋਊਗਾ, ਸਵਾਦ ਵੱਧ ਹੋਊਗਾ।
ਹਾਂਜੀ। ਬਿਲਕੁਲ। ਹਾਂਜੀ ਹਾਂਜੀ।
ਤੁਸੀਂ ਉਹਦਾ ਮੋਟਾਪਣ ਨਾ ਦੇਖੋ, ਤੁਸੀਂ ਉਹਦੀ ਸਵਾਦਿਸ਼ਟਤਾ ਦੇਖੋ, ਗੁਣਵੱਤਾ ਦੇਖੋ, ਉਹਦੀ ਪੌਸ਼ਟਿਕਤਾ ਦੇਖੋ।
ਜੀ। ਹਾਂਜੀ। ਜੀ।
ਇਹ ਬਿਲਕੁਲ ਝੂਠ ਹੈ ਜਿਹੜਾ ਕਹਿੰਦੇ ਨੇ ਵੀ ਬਾਹਰੋਂ ਅਸੀਂ ਮੰਗਾ ਲੈਂਦੇ ਹਾਂ ਜੀ ਉਹ ਖਾਂਦੇ ਹਾਂ, ਉਹ ਜੁਗਾੜ ਨੇ ਇੱਥੇ ਹੀ ਚੱਲਦਾ।
ਜੀ।
ਕਦੇ ਜੇ ਤੁਸੀਂ ਦੇਖੋ ਤਾਂ ਬਰੀਕੀ 'ਚ ਜਾਓ, ਕਿਸੇ ਤੋਂ ਪੁੱਛੋ ਵੀ ਕਦੋਂ ਲਿਆਈ, ਤਾਂ ਅਗਲਾ ਫਸ ਜਾਣਾ।
ਹਾਂਜੀ। ਹਾਂਜੀ। ਫਸ ਜਾਣਾ।
ਹਾਂਜੀ। ਤੇ ਦੂਸਰੇ ਨੰਬਰ ਤੇ ਕਣਕ ਦੇ ਵਿੱਚ ਜਿਹੜਾ ਡਰ ਹੈ, ਕਣਕ ਦੇ ਵਿੱਚ ਕੀਟਨਾਸ਼ਕ ਦਾ ਅਸਰ ਨਹੀਂ ਹੁੰਦਾ ਚਾਹੇ ਟੈਸਟ ਕਰਾ ਲਓ।
ਜੀ। ਹਾਂਜੀ।
ਕਿਉਂ? ਕਿਉਂਕਿ ਕਣਕ ਦੇ ਵਿੱਚ ਜਿਹੜੀ ਲਾਸਟ ਸਪਰੇਅ ਹੁੰਦੀ ਹੈ ਉਹ ਫਰਵਰੀ ਮਾਰਚ ਮਹੀਨੇ ਹੁੰਦੀ ਹੈ।
ਬਿਲਕੁਲ।
ਉਸ ਤੋਂ ਬਾਅਦ 1.5 ਮਹੀਨਾ ਕਣਕ ਸੁੱਕਦੀ ਰਹਿੰਦੀ ਹੈ, ਸੁੱਕੀ ਤੇ ਤਾਂ ਕੋਈ ਕਰਦਾ ਨਹੀਂ।
ਜੀ। ਹਾਂਜੀ।
ਉਸ ਤੋਂ ਬਾਅਦ ਅਪ੍ਰੈਲ ਦੇ ਵਿੱਚ ਇਹ ਅਸੀਂ ਇਹਨੂੰ ਅਪ੍ਰੈਲ ਤੇ ਮੱਧ ਤੋਂ ਲੈ ਕੇ ਮਈ ਦੇ ਸ਼ੁਰੂ ਤੱਕ ਅਸੀਂ ਇਹਦੀ ਪ੍ਰੋਸੈਸਿੰਗ ਕਰ ਦਿੰਦੇ, ਕੱਢ ਦਿੰਦੇ ਹਾਂ।
ਬਿਲਕੁਲ।
ਉਸ ਤੋਂ ਬਾਅਦ ਇਹਦੀ ਢੇਰੀ ਲੱਗੀ ਪਈ ਰਹਿੰਦੀ ਹੈ।
ਹਾਂਜੀ।
ਫਿਰ ਉਸ ਤੋਂ ਬਾਅਦ ਅਸੀਂ ਖਾਂਦੇ ਨਹੀਂ, ਇਹਨੂੰ ਢੋਲ 'ਚ ਪਾ ਦਿੰਦੇ ਹਾਂ।
ਹਾਂਜੀ।
ਅਸੀਂ ਜੁਲਾਈ ਅਗਸਤ 'ਚ ਖਾਂਦੇ ਹਾਂ।
ਹਾਂਜੀ।
6 ਮਹੀਨੇ ਪਹਿਲਾਂ ਕੀਤਾ ਕੀਟਨਾਸ਼ਕ ਦਾ ਛਿੜਕਾਅ ਤੁਹਾਡੇ ਅੰਦਰ ਕਿਵੇਂ ਵਗ? ਜੇ ਕੀਟਨਾਸ਼ਕ ਦਾ ਇੰਨਾ ਅਸਰ ਹੀ ਹੁੰਦਾ ਤਾਂ ਪਹਿਲੇ ਦਿਨ ਜਦੋਂ ਅਸੀਂ ਕੀਟਨਾਸ਼ਕ ਕਰਦੇ ਹਾਂ ਤਾਂ 5 ਦਿਨਾਂ ਬਾਅਦ ਉਹ ਤੇ ਦੁਬਾਰੇ ਸਪਰੇਅ ਕਰਨੀ ਪੈਂਦੀ ਹੈ।
ਬਿਲਕੁਲ। ਹਾਂਜੀ। ਹਾਂਜੀ।
ਜੇ ਸਪਰੇਅ ਦਾ ਐਡਾ ਲੰਮਾ ਅਸਰ ਹੁੰਦਾ ਪੱਤਿਆਂ ਤੇ ਤਾਂ ਫਿਰ ਉਹ ਦੁਬਾਰੇ ਕਰਨ ਦੀ ਤਾਂ ਲੋੜ ਹੀ ਨਹੀਂ ਪੈਂਦੀ।
ਹਾਂਜੀ। ਬਿਲਕੁਲ।
ਇਹ ਸਾਰੇ ਜੁਗਾੜ ਨੇ ਜੀ, ਇਹ ਇਕੱਲੇ ਉਹ ਬਣਾਏ ਹੋਏ ਨੇ ਵੀ ਆਏ ਆ ਜੀ ਇਹ ਕੀਟਨਾਸ਼ਕ ਹੈ, ਇਹ ਕਣਕ ਸਾਡੇ ਬਹੁਤ ਆਚ ਹੁੰਦੀ ਹੈ, ਕਿਸਾਨਾਂ ਦੀ ਫਸਲ ਹੈ, ਬਿਨਾਂ ਗੱਲ ਤੋਂ ਸਾਨੂੰ ਇਹ ਝੁਲਝਾਇਆ ਜਾ ਰਿਹਾ, ਕਿਉਂਕਿ ਜਿਹੜੇ ਪ੍ਰਚਾਰ ਵਾਲੇ ਨੇ ਉਹ ਚਤਰ ਨੇ ਤੇ ਕਿਸਾਨ ਸਾਡਾ ਸ਼ਰੀਫ ਹੈ।
ਹਾਂਜੀ। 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 ਜੀ। ਜੀ। ਇਹ ਗੱਲ 'ਚ ਕਿੰਨੀ ਕੁ ਸੱਚਾਈ ਹੈ ਬਾਈ, ਇਹ ਕਹਿੰਦੇ ਕਿ ਯੂਰੀਆ ਪਾ ਦਿੰਦੇ ਆਪਾਂ ਕਣਕ ਦੇ, ਉਹਦੇ ਨਾਲ ਆਪਣਾ ਯੂਰਿਕ ਐਸਿਡ ਬਣਦਾ।
ਯੂਰੀਆ ਦੇਖੋ, ਯੂਰਿਕ ਐਸਿਡ ਤਾਂ ਦੂਜੀਆਂ ਫਸਲਾਂ ਨਾਲ ਵੀ ਬਹੁਤ ਨਾ ਬਣਦਾ।
ਜੀ।
ਜਿਵੇਂ ਹੁਣ ਤੁਸੀਂ ਪੱਤੇਦਾਰ ਕੋਈ ਜਿਵੇਂ ਪਾਲਕ ਵਗੈਰਾ ਉਹ ਖਾ ਲਓਗੇ, ਸਾਰੀਆਂ ਚੀਜ਼ਾਂ ਬਣਦੀਆਂ ਸਾਡੇ ਸਰੀਰ ਨੂੰ।
ਹਾਂਜੀ ਹਾਂਜੀ।
ਇਕੱਲਾ ਯੂਰੀਆ ਨਹੀਂ, ਹੋਰ ਵੀ ਬੜੀਆਂ ਚੀਜ਼ਾਂ ਨੇ, ਆਰਸੈਨਿਕ ਵਰਗੀਆਂ ਸਾਡੇ ਸਰੀਰ ਨੂੰ ਚੀਜ਼ਾਂ ਚਾਹੀਦੀਆਂ ਨੇ।
ਜੀ। ਜੀ। ਜੀ।
ਸਾਡੇ ਸਰੀਰ ਲਈ ਜਿਹੜੇ ਸੈਂਕੜੇ ਤੱਤ ਨੇ ਧਰਤੀ ਦੇ ਵਿੱਚ, ਜਿਹੜੇ ਜ਼ਹਿਰੀ ਵੀ ਨੇ, ਕਦੇ ਜਿਪਸਮ ਦੀਆਂ ਸਾਨੂੰ ਗੋਲੀਆਂ ਲੈਣੀਆਂ ਪੈਂਦੀਆਂ ਨੇ, ਸਾਨੂੰ ਆਇਰਨ ਦੀਆਂ ਗੋਲੀਆਂ ਲੈਣੀਆਂ ਪੈਂਦੀਆਂ ਨੇ।
ਜੀ। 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 ਜੀ।
ਇਹ ਤਾਂ ਤੱਤਾਂ ਦੀ ਤਾਂ ਘਾਟ ਆ ਸਾਡੇ 'ਚ ਪਹਿਲਾਂ ਹੀ, ਇਹਦਾ ਕੋਈ ਅਸਰ ਨਹੀਂ ਹੈ।
ਹਾਂਜੀ ਹਾਂਜੀ। ਜੀ।
ਵੱਧ ਮਾਤਰਾ ਮਾੜੀ ਆ, ਅੰਨ੍ਹੇਵਾਹ ਬਿਨਾਂ ਗੱਲ ਤੋਂ ਸਿੱਟੀ ਹੈ।
ਜੀ। ਜੀ।
ਤੇ ਬਾਕੀ ਜਿਹੜੇ ਬੂਟੇ ਨੇ ਉਹ ਐਡੇ ਮਾੜੇ ਨਹੀਂ ਹੁੰਦੇ ਵੀ ਉਹ ਚੀਜ਼ ਲੈ ਲੈਣਗੇ, ਕਿਉਂਕਿ ਜਿਵੇਂ ਤੁਸੀਂ ਕੀਟਨਾਸ਼ਕ ਛਿੜਕਾਅ ਕਰਦੇ ਹੋ ਫਸਲ ਤੇ, ਮੱਖੀ ਤੁਹਾਡੇ ਖੇਤ 'ਚ ਨਹੀਂ ਆਊਗੀ।
ਜੀ। ਜੀ। ਹਾਂਜੀ। ਹਾਂਜੀ।
ਉਸੇ ਤਰ੍ਹਾਂ ਹੀ ਬੂਟੇ ਆ, ਤੁਸੀਂ ਇੱਕ ਬੂਟੇ ਦੇ ਵਿੱਚ ਇੱਕ ਮੁੱਠੀ ਯੂਰੀਆ ਦੀ ਪਾ ਦਿਓ, ਉਹ ਸੁੱਕ ਜੂਗਾ।
ਹਾਂਜੀ।
ਉਹ ਧਰਤੀ 'ਚ ਜਾਂਦਾ, ਉਹਨੂੰ ਜਿੰਨੀ ਜ਼ਰੂਰਤ ਹੁੰਦੀ ਹੈ ਉਨਾ ਹੀ ਲੈਂਦਾ।
ਠੀਕ ਹੈ
ਉਹ ਸਾਡੇ ਵਰਗਾ ਸਰਲ ਭੱਖੀ ਨਹੀਂ ਵੀ ਫਰੀ ਦੀ ਕੋਈ ਚੀਜ਼ ਮਿਲ ਗਈ ਤੇ ਉੱਥੇ ਖਾ ਲਿਆ ਵੱਧ, ਉਹ ਤੋਂ ਬਾਅਦ ਫਿਰ ਉਹ ਹਾਜ਼ਮੇ ਵਾਲੀਆਂ ਗੋਲੀਆਂ ਲੈਂਦਾ ਫਿਰਦਾ।
ਜੀ। ਜੀ। ਜੀ।
ਫਸਲ ਇਸ ਤਰ੍ਹਾਂ ਦੀ ਨਹੀਂ ਹੁੰਦੀ।
ਜੀ।
ਅਸਰ ਪੈਂਦਾ, ਗੱਲ ਕਰ ਇੰਨੀ ਵੱਡੇ ਪੱਧਰ ਤੇ ਨਹੀਂ ਪੈਂਦਾ, ਜਿਵੇਂ ਆਹ ਜ਼ਰੂਰ ਪੈਂਦਾ, ਜਿਵੇਂ ਆਹ ਮੂੰਗੀ ਆ ਹੁਣ, ਇਹ ਖਾਣ ਵਾਸਤੇ ਪੱਕੇ ਦਾਣਿਆਂ ਦੇ ਉੱਪਰ ਜਿਹੜੀ ਇਹਨੂੰ ਸੁਕਾਉਣ ਵਾਸਤੇ ਕੀਟਨਾਸ਼ਕ ਦਾ ਛਿੜਕਾਅ ਕਰਦੇ ਨੇ, ਤੇ ਉਦੋਂ ਬਾਅਦ ਨਾਲ ਦੀ ਨਾਲ ਹੀ ਸਾਡੇ ਇਹਦੇ ਆਟਾ ਬਣਾ ਕੇ, ਪਾਪੜ ਬਣਾ ਕੇ ਸਾਨੂੰ ਦੇ ਦਿੱਤੇ ਜਾਂਦੇ ਨੇ।
ਜੀ। ਹਾਂਜੀ। ਹਾਂਜੀ। ਹਾਂ, ਹਾਂਜੀ। ਇਹ ਹਾਂਜੀ। ਹਾਂਜੀ।
ਇਹ ਤੱਤ ਜ਼ਰੂਰ ਵਿੱਚ ਰਹਿ ਜਾਂਦੇ।
ਜੀ। ਬਾਈ ਜੀ, ਸਿੰਥੈਟਿਕ ਫੂਡ ਬਾਰੇ ਕੀ ਕਹੋਗੇ? ਅੱਜ ਕੱਲ੍ਹ ਜਿਵੇਂ ਫਾਸਟ ਫੂਡ ਚੱਲਦਾ ਹੈ, ਸਾਈਡ ਵੇ ਤੇ ਆਪਾਂ ਰੋਡ ਤੇ ਜਾਂਦੇ ਹਾਂ, ਰੇਹੜੀਆਂ ਲੱਗੀਆਂ, ਕੁਲਚੇ, ਬਰਗਰ, ਤੇ ਨੌਜਵਾਨ ਜਿਹੜੀ ਪੀੜ੍ਹੀ ਹੈ, ਚਾਹੇ ਮੁੰਡੇ ਚਾਹੇ ਕੁੜੀਆਂ, ਉਹਨਾਂ ਦਾ ਟੰਗ ਟੇਸਟ ਬਣਿਆ ਹੋਇਆ ਇੱਕ ਤਰ੍ਹਾਂ ਨਾਲ, ਕਿ ਉਹ ਖਾਂਦੇ ਹੀ ਇਹ ਹੈ ਨਮਕੀਨ। ਕੀ ਨਮਕੀਨ ਖਾਣ ਨਾਲ ਆਪਣਾ ਜਿੱਥੇ ਸਿਹਤ ਖਰਾਬ ਹੁੰਦੀ ਹੈ, ਉਹ ਤਾਂ ਹੋਣੀ ਹੋਣੀ, ਪੇਟ ਤਾਂ ਖਰਾਬ ਹੋਣਾ ਹੀ ਹੈ ਜੀ, ਕੀ ਮਾਨਸਿਕ ਤਣਾਅ ਜਾਂ ਮਨੁੱਖੀ ਪ੍ਰਜਨਨ ਕਿਰਿਆ ਤੇ ਵੀ ਅਸਰ ਪੈਂਦਾ ਇਹਨਾਂ ਚੀਜ਼ਾਂ ਦਾ?
ਬਿਲਕੁਲ ਪੈ ਰਿਹਾ ਜੀ। ਅੱਜ ਜੇ ਆਪਾਂ ਹੁਣ ਨੌਜਵਾਨ ਜੋੜਿਆਂ ਦੀ ਗੱਲ ਕਰੀਏ ਤਾਂ ਨਵੇਂ ਵਿਆਹੇ ਜੋੜੇ ਨੇ ਜਿਹੜੇ, ਉਹਨਾਂ ਦੇ ਬਹੁਤਿਆਂ ਦੇ 70-80% ਦੇ ਜਿਹੜੇ ਬੱਚਿਆਂ ਦਾ ਜਨਮ ਹੋ ਰਿਹਾ ਉਹ 2-2.5 ਲੱਖ ਰੁਪਏ 'ਚ ਹੋ ਰਿਹਾ, ਦਵਾਈਆਂ ਨਾਲ ਹੋ ਰਿਹਾ, ਡਾਕਟਰਾਂ ਨਾਲ ਹੋ ਰਿਹਾ।
ਜੀ। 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 ਬਿਲਕੁਲ ਜੀ। ਬਿਲਕੁਲ।
ਜਿਹੜਾ ਜਣੇਪਾ ਕੁਦਰਤੀ ਰੂਪ 'ਚ ਪਰਿਵਾਰ ਦੇ ਵਿੱਚੋਂ ਬਹੁਤ ਮੁਸ਼ਕਲ ਹੈ, ਉਹਦਾ ਕਾਰਨ ਇਹੀ ਹੈ।
ਨਹੀਂ ਹੋ ਰਿਹਾ। ਨਹੀਂ ਹੋ ਰਿਹਾ। ਜੀ।
ਫਿਰ ਜਿਹੜਾ ਇਹ ਫਾਸਟ ਫੂਡ ਆ ਜਿਹੜੀ ਦੀ ਗੱਲ ਤੁਸੀਂ ਕਰ ਰਹੇ ਹੋ ਸਿੰਥੈਟਿਕ, ਇਹ ਸਾਡਾ ਤਾਂ ਭੋਜਨ ਹੀ ਨਹੀਂ।
ਜੀ। ਹਾਂਜੀ।
ਇਹ ਉਹ ਇਲਾਕਿਆਂ ਦਾ ਭੋਜਨ ਹੈ ਜਿੱਥੇ ਬਹੁਤ ਜ਼ਿਆਦਾ ਠੰਡ ਹੈ, ਜਿੱਥੇ ਚੁੱਲ੍ਹਾ ਤਪਾਇਆ ਨਹੀਂ ਜਾ ਸਕਦਾ, ਉਹ ਤਾਂ ਬੇਹਾ ਭੋਜਨ ਖਾਣ।
ਜੀ। ਜੀ। ਹਾਂਜੀ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਹੁਣ 5-6 ਦਿਨ ਪਹਿਲਾਂ ਡਬਲ ਰੋਟੀ, ਪਹਿਲਾਂ 2 ਦਿਨ ਤਾਂ ਇਹਨੂੰ ਖਮੀਰ ਪਾਉਂਦੇ ਨੇ, ਫਿਰ ਉਦੋਂ ਬਾਅਦ ਪੈਕ ਕਰਕੇ 5-6 ਦਿਨ ਇਹ ਉੱਥੇ ਟੰਗੀ ਪਈ ਰਹਿੰਦੀ ਹੈ ਰੇਹੜੀ 'ਚ, ਫਿਰ ਉਹ ਤੋਂ ਬਾਅਦ ਬਣਾ ਕੇ ਸਾਨੂੰ ਦਿੰਦੇ ਨੇ।
ਜੀ। ਡਬਲ ਰੋਟੀ, ਹਾਂਜੀ। ਹਾਂਜੀ।
ਫਿਰ ਉਹਨਾਂ ਨੂੰ ਗਾਹਕ ਦਾ ਨਹੀਂ ਪਤਾ ਵੀ ਕਿੰਨੇ ਗਾਹਕ ਆਉਣੇ ਨੇ, ਵੀ ਕਿੰਨਾ ਲੱਗਣਾ ਮਾਲ ਉਹ ਜਿਹੜਾ ਤਿਆਰ ਕਰਿਆ ਜੇ ਬਚ ਗਿਆ ਉਹ ਕੱਲ੍ਹ ਨੂੰ ਜਾਂਦਾ।
ਹਾਂਜੀ। ਹਾਂਜੀ।
ਵੀ ਮੈਨੂੰ ਤਾਂ ਹੈਰਾਨੀ ਹੈ, ਤਾਜ਼ੀਆਂ ਜਿਹੜੀਆਂ ਰੋਟੀਆਂ ਸਾਡੇ ਕੋਈ ਜਿਹੜਾ ਸਮਾਨ ਬਣਦਾ ਸਬਜ਼ੀ ਭਾਜੀ ਛੱਡ ਕੇ ਅਸੀਂ ਬੇਹਾ ਖਾਣ ਜਾਂਦੇ ਹਾਂ।
ਹਾਂਜੀ। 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 ਜੀ।
ਇਹ ਸਾਡੇ ਇਲਾਕਿਆਂ ਦੀ ਜ਼ਰੂਰਤ ਨਹੀਂ ਸੀ, ਇਹ ਠੰਡੇ ਇਲਾਕਿਆਂ ਦੀ ਲੋੜ ਸੀ ਜਿੱਥੇ ਭੋਜਨ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਜੀ। ਜੀ।
ਸਾਡੇ ਤਾਂ ਇੱਕ ਘੰਟਾ ਜੇ ਉਹ ਹੋ ਜੇ ਤਾਂ ਉਹਦੇ ਨਾਲ ਦੀ ਨਾਲ ਮੁਸ਼ਕ ਜਾਂਦਾ।
ਹਾਂਜੀ।
ਉਹ ਮੁਸ਼ਕ ਨੂੰ ਦੂਰ ਕਰਨ ਵਾਸਤੇ ਉਹ ਕੈਮੀਕਲ ਵਰਤਦੇ ਨੇ।
ਕਿਉਂਕਿ ਆਪਣੇ ਟੈਂਪਰੇਚਰ ਹੀ ਇੰਨਾ ਜੀ ਫਿਰ।
ਹਾਂਜੀ, ਉਹ ਕੈਮੀਕਲ ਵਰਤਦੇ ਨੇ ਜਿਹੜੇ ਸਾਡੇ ਲਈ ਸਭ ਤੋਂ ਖਤਰਨਾਕ ਨੇ।
ਜੀ।
ਜਿਵੇਂ ਜਿਹੜੇ ਲੱਛਣ ਨੇ ਉਹ ਛੋਟੀ ਉਮਰ ਦੇ ਵਿੱਚ ਹੀ ਹੋਰ ਕਿਸਮ ਦੇ ਆਉਣ ਲੱਗ ਗਏ।
ਜੀ। ਹਾਂ, ਮੈਂ ਸਮਝ ਗਿਆ ਜੀ ਕੀ ਕਹਿਣਾ ਚਾਹੁੰਦੇ ਹੋ।
ਬਹੁਤੇ ਬੱਚੇ ਇਸ ਤਰ੍ਹਾਂ ਦੇ ਨੇ ਵੀ ਕਹਿੰਦੇ ਖਾਂਦੇ ਵੀ ਘੱਟ ਨੇ ਜੀ, ਮੋਟੇ ਕਿਉਂ ਹੋ ਗਏ?
ਹਾਂਜੀ। ਜੀ।
ਕਿਉਂਕਿ ਉਹਨਾਂ ਦਾ ਸਿਸਟਮ ਸੀ ਜਿਹੜਾ ਅੰਦਰਲਾ ਬਾਡੀ ਟਾਈਮ ਸੀ ਉਹ ਬਦਲ ਗਿਆ, ਬਾਡੀ ਨੇ ਡਿਮਾਂਡ ਹੋਰ ਕਰਨੀ ਸ਼ੁਰੂ ਕਰਤੀ, ਸਾਰਾ ਸਿਸਟਮ ਅਪਸੈਟ ਹੋ ਗਿਆ।
ਜੀ। ਜੀ, ਬਿਲਕੁਲ। ਜੀ। ਜੀ।
ਨੌਜਵਾਨ ਵਰਗ ਜਿਹੜਾ ਇਹਨੂੰ ਤੁਸੀਂ ਸਿੱਧੇ ਰੂਪ 'ਚ ਦੇਖ ਸਕਦੇ ਹੋ, ਛੋਟੀ ਉਮਰ ਦੀਆਂ ਕੁੜੀਆਂ ਵੱਲ ਝਾਕੋ ਤਾਂ ਤੁਹਾਨੂੰ ਪਤਾ ਲੱਗ ਜੂਗਾ ਵੀ ਇਹਦਾ ਕੀ ਇਫੈਕਟ ਪੈ ਗਿਆ।
ਬਿਲਕੁਲ ਬਿਲਕੁਲ, ਹਾਂਜੀ। ਉਹਦੇ ਨਾਲ ਹਾਰਮੋਨ ਤੇ ਵੀ ਅਸਰ ਪੈਂਦਾ ਜੀ, ਮਾਨਸਿਕ ਤਣਾਅ ਵੀ ਵੱਧਦਾ ਹੈਗਾ ਤੇ ਸਰੀਰਕ ਤੰਦਰੁਸਤੀ ਵੀ ਗਾਇਬ ਹੁੰਦੀ।
ਬਿਲਕੁਲ ਮਾਨਸਿਕ ਤਣਾਅ ਤਾਂ ਇਹ ਹੈ ਨਾ ਜੀ, ਜਦੋਂ ਤੁਹਾਡੇ ਸਰੀਰ ਦੇ ਵਿੱਚ ਇਸ ਤਰ੍ਹਾਂ ਦੀਆਂ ਗੈਸਾਂ ਪੈਦਾ ਹੋਣਗੀਆਂ ਜਿਹੜੀਆਂ ਘਬਰਾਹਟ ਪੈਦਾ ਕਰਨਗੀਆਂ, ਜਿਵੇਂ ਪੁਰਾਣੀਆਂ ਬੁੜੀਆਂ ਨਹੀਂ ਹੁੰਦੀਆਂ ਸੀ, ਭਾਈ ਅੱਜ ਮੇਰਾ ਚਿੱਤ ਘਬਰਾਈ ਜਾਂਦਾ, ਗੋਲਾ ਜਿਹਾ ਚੜੀ ਜਾਂਦਾ, ਗੋਲੇ ਤਾਂ ਇਹਨਾਂ ਦੇ ਵੀ ਚੜ੍ਹਦੇ ਆ।
ਜੀ ਜੀ। ਹਾਂਜੀ। ਗੋਲਾ ਘਾਉ ਮਾਊ ਕਰਦਾ, ਚੜ੍ਹਦੇ ਆ ਜੀ,
ਉਹ ਜਦੋਂ ਘਾਊ ਮਾਊ ਕਰਦਾ ਫਿਰ ਇਹ ਲੜ ਪੈਂਦੇ ਨੇ, ਜੇ ਵੱਧ ਲੜ ਪੈਂਦੇ ਨੇ ਕੋਈ ਗੱਡੀ ਥੱਲੇ ਆ ਜਾਂਦਾ ਜਾਂ ਫਿਰ ਨਸ਼ੇ ਪੱਤੇ ਤੇ ਲੱਗ ਜਾਂਦੇ ਨੇ।
ਲੜ ਪੈਂਦੇ ਜਾਂ ਰਿਸ਼ਤਾ ਖਰਾਬ ਹੋ ਜਾਂਦਾ। ਬਿਲਕੁਲ।
ਨਸ਼ਾ ਪੱਤਾ ਵੀ ਕੋਈ ਡਿਮਾਂਡ ਥੋੜ੍ਹੀ ਹੈ ਸਰੀਰ ਦੀ, ਇਹ ਤਾਂ ਮਾਨਸਿਕ ਰੋਗ ਹੈ, ਇਕੱਲਾ ਹੀ ਮਾਨਸਿਕ ਰੋਗ ਹੈ।
ਹਾਂਜੀ। ਜੀ।
ਹੁਣ ਤੁਸੀਂ ਸ਼ਰਾਬੀ ਦੀ ਗੱਲ ਲਓ, ਸਾਰਾ ਦਿਨ ਚੰਗਾ ਭਲਾ ਫਿਰਦਾ ਰਹਿੰਦਾ, ਜਦੋਂ ਠੇਕੇ ਮੂਹਰ ਦੀ ਟੱਪ ਗਿਆ ਕੁੱਤ ਕਤਾੜੀ ਹੋਣ ਲੱਗ ਜਾਂਦੀ ਉਹਦੇ।
ਜੀ। ਹਾਂਜੀ। ਹਾਂਜੀ। ਜੀ, ਬਿਲਕੁਲ।
ਸੇਮ ਚੀਜ਼ ਨਸ਼ਾ, ਨਸ਼ਾ ਜ਼ਰੂਰਤ ਨਹੀਂ ਹੈ, ਮਾਨਸਿਕ ਪਰੇਸ਼ਾਨੀ।
ਹਾਂਜੀ। ਹਾਂਜੀ। ਜੀ। ਜੇ ਆਪਾਂ ਖਾਣੇ ਨਾਲ ਇੱਕ ਗੱਲ ਬਾਈ ਹੋਰ ਜੋੜੀਏ, ਮੈਨੂੰ ਲੱਗਦਾ ਪੰਜਾਬ ਦਾ DNA ਵੀ ਬਦਲ ਰਿਹਾ ਹੈਗਾ। ਕੋ IVF technique ਨਾਲ ਬੱਚੇ ਪੈਦਾ ਹੋ ਰਹੇ ਹੈ ਤੇ ਸਰੋਗੇਸੀ ਨਾਲ ਹੋ ਰਿਹਾ, ਤੇ ਇਹ ਕਿਤੇ ਨਾ ਕਿਤੇ DNA ਵੀ ਜਿਹੜਾ ਅਦਰ ਸਟੇਟਾਂ ਤੋਂ ਆ ਰਿਹਾ। ਜਿਵੇਂ ਡਾਕਟਰ ਹਰਸ਼ਿੰਦਰ ਕੌਰ ਦੱਸਦੀ ਹੈ ਕਿ ਇੱਕ ਅਦਰ ਸਟੇਟ ਦਾ ਬੰਦਾ ਹਸਪੀਟਲ ਆਉਂਦਾ, ਉਹਦੇ ਨਾਲ 7-8 ਨਿਆਣੇ ਹੁੰਦੇ ਆ, ਘਰ ਵਾਲੀ ਉਹਦੀ ਪ੍ਰੈਗਨੈਂਟ ਹੈ ਤੇ ਦਵਾਈ ਲੈਣ ਆਉਂਦਾ। ਕਹਿੰਦੀ ਮੈਂ ਪੁੱਛਿਆ ਵੀ ਤੇਰੇ ਬੱਚੇ ਤਾਂ ਇੰਨੇ ਆ, ਕਹਿੰਦਾ ਜੀ ਅਸੀਂ ਕਰਨਾ ਪੰਜਾਬ ਤੇ ਰਾਜ ਕਰਨਾ, ਪੰਜਾਬ ਖਾਲੀ ਹੈ, ਪੰਜਾਬ ਤੇ ਹੁਣ ਜਲੰਧਰ ਏਰੀਆ ਸੀਗਾ, ਕਹਿੰਦਾ ਇੱਥੇ ਅਸੀਂ ਵਸਣਾ ਸਾਰਾ, ਅਸੀਂ ਪੰਚ ਸਰਪੰਚ MLA ਅਸੀਂ ਬਣਨਾ, ਕੋਈ ਦਿੱਕਤ ਨਹੀਂ ਹੈਗੀ, ਜਨਸੰਖਿਆ ਵਧਾ ਰਹੇ ਹਾਂ। ਬਾਕੀ ਕਹਿੰਦਾ ਸਾਡਾ DNA ਜਿਹੜਾ ਸਾਡਾ ਸੀਮਨ ਹੈ ਉਹ ਸਾਡਾ ਹੀ ਵਰਤਿਆ ਜਾਂਦਾ। ਕਹਿੰਦਾ ਜਿਹੜੀਆਂ ਪੰਜਾਬ ਦੀਆਂ ਲੇਡੀਜ਼ ਆ, ਜਿਹੜੇ ਨੌਜਵਾਨ ਨਸ਼ੇ ਕਰਦੇ ਆ ਜੀ, ਉਹ ਉਸ ਕਾਬਲ ਨਹੀਂ ਰਹਿੰਦੇ ਕਿ ਆਪਦੀ ਪੀੜ੍ਹੀ ਨੂੰ ਅੱਗੇ ਵਧਾ ਸਕਣ।
ਹਾਂ ਬਿਲਕੁਲ,
ਇਸ ਬਾਰੇ ਕਿੰਨੀ ਕੁ ਸੱਚਾਈ ਆ?
ਹਾਂ ਬਿਲਕੁਲ ਬਿਲਕੁਲ ਜੀ, ਸ਼ੱਕ ਦੇ ਆਧਾਰ ਤਾਂ ਪੂਰਨ ਰੂਪ ਚ ਤਾਂ ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਕਿਉਂਕਿ ਆਪਾਂ ਮੈਡੀਕਲ ਲਾਈਨ ਨਾਲ ਨਹੀਂ ਜੁੜੇ ਹੋਏ।
ਜੀ। ਹਾਂਜੀ। ਜੀ। ਜੀ।
ਗੱਲ ਕਰ ਸਪਸ਼ਟ ਦਿਖਾਈ ਦੇ ਰਿਹਾ, ਕਿਉਂਕਿ ਤੁਸੀਂ ਕਿਤੇ ਵੀ ਨਿਗਾਹ ਮਾਰੋ, ਜੇ ਸਵੇਰੇ ਤੁਸੀਂ ਗਲੀ ਦੇ ਵਿੱਚ ਬਾਹਰ ਨਿਕਲਦੇ ਹੋ ਨਾ ਆਪਦੇ ਪਿੰਡ, ਤਾਂ ਤੁਹਾਨੂੰ ਕੋਈ ਨਾ ਕੋਈ ਰੇਹੜੀ ਇਸ ਤਰ੍ਹਾਂ ਦੀ ਮਿਲੂਗੀ ਜਿਹਦੇ ਵਿੱਚ ਕਿੰਨੇ ਸਾਰੇ ਭਾਂਡੇ ਲੱਦੇ ਹੁੰਦੇ ਨੇ ਤੇ ਹੁੰਦਾ ਕੋਈ ਪ੍ਰਵਾਸੀ ਆ ਰਿਹਾ।
ਹਾਂਜੀ। ਜੀ। ਜੀ। ਬਿਲਕੁਲ ਬਿਲਕੁਲ।
ਜਿੰਨੇ ਵੀ ਤੁਹਾਡੇ ਪਿੰਡ 'ਚ ਕੋਈ ਫੇਰੀਆਂ ਪੈਂਦੀਆਂ ਨੇ ਉਹ ਸਾਰੇ ਪ੍ਰਵਾਸੀ ਨੇ।
ਹਾਂਜੀ। ਜੀ।
ਜੇ ਤੁਸੀਂ ਸ਼ਹਿਰ ਦੇ ਵਿੱਚ ਬੱਸ ਅੱਡੇ ਤੋਂ ਉਤਰੋਗੇ ਤਾਂ ਤੁਸੀਂ ਜਿਹੜੇ ਪਾਸੇ ਮਰਜ਼ੀ ਤੁਰੋ, ਜਿਹੜੀਆਂ ਸੜਕ ਦੇ ਕਿਨਾਰੇ ਕੋਈ ਰੇਹੜੀਆਂ, ਕੋਈ ਪਕੌੜਿਆਂ ਦੀ, ਕੋਈ ਗੋਲ ਗੱਪਿਆਂ ਦੀ, ਕੋਈ ਕੁਲਚਿਆਂ ਦੀ ਮਿਲੂਗੀ, ਉਹ ਵੀ ਪ੍ਰਵਾਸੀਆਂ ਦੀ ਹੈ।
ਜੀ। ਜੀ। ਜੀ।
ਮਤਲਬ ਕਿਤੇ ਨਾ ਕਿਤੇ ਲੱਗਦਾ ਵੀ ਸਾਡਾ ਜਿਹੜਾ ਕੰਮ ਕਲਚਰ ਹੈਗਾ, ਵਰਕ ਕਲਚਰ ਹੈ, ਉਹ ਘੱਟ ਗਿਆ।
ਜੀ। ਜੀ। ਜੀ।
ਨੌਜਵਾਨ ਵਰਗ ਸਾਡੇ ਕੋਈ ਕੰਮ ਕਰਨਾ ਨਹੀਂ ਚਾਹੁੰਦੇ, ਬਾਹਰ ਜਾ ਕੇ ਪਤਾ ਨਹੀਂ ਕਿਵੇਂ ਕਰ ਲੈਂਦੇ ਨੇ, ਮੈਨੂੰ ਤਾਂ ਉੱਥੇ ਵੀ ਯਕੀਨ ਨਹੀਂ ਆਉਂਦਾ।
ਜੀ। ਜੀ।
ਇੱਥੇ ਆਪਦੇ ਖੇਤ 'ਚ ਵੀ ਨਹੀਂ ਕਰਨਾ ਚਾਹੁੰਦੇ, ਖੜਨਾ ਹੀ ਨਹੀਂ ਚਾਹੁੰਦੇ ਖੇਤ ਦਾ।
ਜੀ। ਜੀ।
ਖੇਤ ਦਾ ਹੁਣ ਜੀਰੀ ਲੱਗ ਰਹੀ ਹੈ, ਇਹ 5-7 ਦਿਨ ਨੇ, ਇਹ ਤੋਂ ਬਾਅਦ ਤੁਹਾਨੂੰ ਬੰਦਾ ਨਹੀਂ ਮਿਲੂਗਾ ਖੇਤ।
ਹਾਂਜੀ। ਜੀ।
ਅੱਛਾ, ਉਹਦਾ ਅਸਰ ਪੈਣਾ ਹੀ ਪੈਣਾ ਜਦੋਂ ਮਾਨਸਿਕ ਤੌਰ ਤੇ ਸੰਤੁਸ਼ਟ ਨਹੀਂ।
ਜੀ। ਹਾਂਜੀ।
ਜਿਹੜਾ ਹੁਣ ਬੱਚੇ ਪੈਦਾ ਕਰਨ ਦੀ ਪ੍ਰਕਿਰਿਆ ਤਾਂ ਸਾਰੀ ਮਾਨਸਿਕ ਹੈ।
ਜੀ, ਬਿਲਕੁਲ ਜੀ।
ਜੇ ਤੁਸੀਂ ਮਾਨਸਿਕ ਤੇ ਸਰੀਰਕ ਤੌਰ ਤੇ ਤੰਦਰੁਸਤੀ ਨਹੀਂ ਹੋ, ਤੁਸੀਂ ਆਪਣੇ ਸਰੀਰ ਨੂੰ ਨਸ਼ਿਆਂ ਨਾਲ ਇੰਨਾ ਉੱਚੇ ਲੈਵਲ ਤੇ ਲੈ ਗਏ, ਉੱਥੇ ਉਹਨੂੰ ਮੁੜ ਕੇ ਉੱਥੇ ਖੜਾਈ ਰੱਖਣਾ ਤਾਂ ਬਹੁਤ ਮੁਸ਼ਕਲ ਹੈ।
ਜੀ। ਜੀ। ਬਹੁਤ ਮੁਸ਼ਕਲ ਹੈ ਜੀ।
ਜੇ ਉੱਥੇ ਨਹੀਂ ਰਿਹਾ ਤਾਂ ਫਿਰ ਆ ਕੇ ਡਿੱਗਿਆ ਤਾਂ ਡਿੱਗ ਕੇ ਚੀਜ਼ਾਂ ਟੁੱਟਦੀਆਂ ਨੇ ਤੇ ਟੁੱਟੀਆਂ ਦੇ ਰਿਜ਼ਲਟ ਵਧੀਆ ਨਹੀਂ ਹੁੰਦੇ ਜਿਹੜਾ ਸਾਹਮਣੇ ਆ ਰਿਹਾ।
ਬਿਲਕੁਲ। ਜੀ। ਜੀ। ਬਾਈ ਜੀ, ਮੇਰਾ ਆਖਰੀ ਸਵਾਲ, ਜਿਹੜਾ ਸ਼ੂਗਰ ਦੇ ਮਰੀਜ਼ ਹੈ, ਦੇਖੋ ਖੰਡ ਉਹਨਾਂ ਦੀ ਡਾਕਟਰ ਬੰਦ ਕਰ ਦਿੰਦੇ ਆ, ਕਿ ਜਿਹੜਾ ਤੁਸੀਂ ਗੁੜ ਜਾਂ ਸ਼ੱਕਰ ਤਿਆਰ ਕਰਦੇ ਹੋ ਕਿੰਨਾ ਕੁ ਲਾਹੇਵੰਦ ਉਹਨਾਂ ਲਈ?
ਗੁੜ ਸ਼ੱਕਰ ਜੇ ਆਪਾਂ ਤਕਨੀਕੀ ਤੌਰ ਤੇ ਦੇਖੀਏ ਤਾਂ ਸ਼ੂਗਰ ਦਾ ਭਿਆਨਕ ਤੋਂ ਭਿਆਨਕ ਮਰੀਜ਼ ਵੀ 10 ਗ੍ਰਾਮ ਗੁੜ ਡੇਲੀ ਖਾ ਸਕਦਾ।
ਜੀ।
ਗੱਲ ਕਰੋ ਹੋਵੇ ਗੁੜ, ਗੁੜ ਵਰਗਾ ਨਾ ਹੋਵੇ, ਕਿਉਂਕਿ ਪੰਜਾਬ ਦੇ ਵਿੱਚ ਬਹੁਤਾ ਗੁੜ ਨਹੀਂ ਹੈ, ਗੁੜ ਵਰਗਾ ਖਾ ਸਕਦਾ, ਕੋਈ ਪ੍ਰੋਬਲਮ ਨਹੀਂ ਹੈ।
ਜੀ। ਜੀ। ਜੀ।
ਕਿਉਂ ਵੈਸੇ ਜਿਹੜਾ ਗੰਨਾ ਹੈ, ਗੰਨਾ ਮਤਲਬ ਕੱਚਾ ਮਿੱਠਾ ਕਹਿੰਦੇ ਨੇ ਗੁੜ ਨੂੰ, ਇਹ ਲਾਹੇਵੰਦ ਹੈ।
ਜੀ।
ਫਿਰ ਇਹਦੇ ਵਿੱਚ ਜਿਹਦੀ ਦੀ ਪ੍ਰੋਸੈਸਿੰਗ ਹੁੰਦੀ ਹੈ, ਤਿਆਰ ਹੁੰਦਾ ਗੁੜ, ਇਹ ਕੁਦਰਤੀ ਰੂਪ 'ਚ ਤਿਆਰ ਹੁੰਦਾ, ਇਹਦੇ ਵਿੱਚ ਮਦਦ ਨਹੀਂ ਲਈ ਜਾਂਦੀ ਕਿਸੇ ਦੀ।
ਜੀ।
ਜਿਵੇਂ ਸਲਫਰ ਦੀ ਮਦਦ ਲਈ ਜਾਂਦੀ ਹੈ ਚੀਨੀ ਦੇ ਵਿੱਚ, ਜਿਹੜੀ ਸਾਡੇ ਸਰੀਰ ਲਈ ਸਭ ਤੋਂ ਖਤਰਨਾਕ ਹੈ, ਕਿਉਂਕਿ ਸਲਫਰ ਜੇ ਤੁਹਾਡੀ ਬਾਡੀ ਚਲੀ ਜਾਂਦੀ ਹੈ ਤਾਂ ਉਹ ਬਾਹਰ ਨਹੀਂ ਆਉਂਦੀ ਓਨਾ ਚਿਰ ਜਿੰਨਾ ਚਿਰ ਉਹ ਕੈਲਸ਼ੀਅਮ ਨੂੰ ਲੈ ਕੇ ਨਹੀਂ ਆਉਂਦੀ।
ਜੀ। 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 ਜੀ।
ਜਿਵੇਂ ਤੁਸੀਂ ਸੁਣਿਆ ਹੋਣਾ ਪੁਰਾਣੇ
ਅੱਛਾ, ਖੰਡ ਕੈਲਸ਼ੀਅਮ ਕੱਢਦੀ ਹੈ ਜੀ ਬਾਹਰ।
ਜਿਵੇਂ ਪੁਰਾਣੇ ਬਜ਼ੁਰਗ ਨਹੀਂ ਕਹਿੰਦੇ ਹੁੰਦੇ ਸੀ ਵੀ ਖੰਡ ਹੈ ਜਿਹੜੀ ਹੱਡ ਖੋਰਦੀ ਹੈ, ਉਹਨਾਂ ਨੂੰ ਪਤਾ ਨਹੀਂ ਸੀ ਵੀ ਹੱਡ ਕਾਹਦੇ ਬਣੇ ਨੇ, ਉਹਨਾਂ ਨੂੰ ਇਹ ਪਤਾ ਸੀ ਵੀ ਹੱਡਾਂ ਤੇ ਅਸਰ ਪਾਉਂਦੀ ਹੈ।
ਹਾਂਜੀ। ਹਾਂ, ਉਹ ਸਹੀ ਹੈ। ਕੀ ਚੀਜ਼ ਹੈ? ਹਾਂ ਜੀ।
ਅਸਰ ਕੀ ਮਤਲਬ ਹੱਡ ਜਿਹੜੇ ਟੋਟਲੀ ਕੈਲਸ਼ੀਅਮ ਹੈ, ਤੇ ਕੈਲਸ਼ੀਅਮ ਕੱਢ ਕੇ ਕਮਜ਼ੋਰ ਹੋਣ।
ਜੀ।
ਤੁਸੀਂ ਬੱਚਿਆਂ ਦਾ ਦੇਖੋ, ਤੁਰਿਆ ਜਾਂਦਾ ਬੱਚਾ ਡਿੱਗ ਪੈਂਦਾ, ਬਾਂਹ ਟੁੱਟ ਜਾਂਦੀ ਹੈ, ਕਿਸੇ ਦਾ ਲੱਤ ਟੁੱਟ ਗਈ, ਸੱਟ ਵੱਜਦੀ ਵੱਜਦੀ ਹੈ।
ਹਾਂਜੀ। ਹਾਂਜੀ। ਜੀ। ਹਾਂਜੀ। ਬਾਈ ਜੀ, ਗੁੜ ਨੂੰ ਪਕਾਉਣ ਦੀ ਪ੍ਰਕਿਰਿਆ ਦੇ ਵਿੱਚ ਪਹਿਲਾਂ ਬਜ਼ੁਰਗ ਦੱਸਦੇ ਆ, ਕਹਿੰਦੇ ਭਿੰਡੀਆਂ ਪੈਂਦੀਆਂ ਹੁੰਦੀਆਂ ਸੀਗੀਆਂ, ਤੇ ਤੁਸੀਂ ਕਿਹੜੇ ਤਰੀਕੇ ਨਾਲ ਗੁੜ ਦੀ ਜਿਹੜੀ ਮੈਲ ਲਾਹੁੰਦੇ ਹੋ?
ਹਾਂ ਬਿਲਕੁਲ ਉਹੀ ਤਰੀਕਾ, ਬਿਲਕੁਲ ਪੁਰਾਣਾ ਤਰੀਕਾ ਹੀ ਵਰਤਦੇ ਹਾਂ ਜੀ ਅਸੀਂ। ਅਸੀਂ ਸ਼ੁੱਧ ਰੂਪ ਦੇ ਵਿੱਚ ਹੀ ਪਹਿਲਾਂ ਤਾਂ ਅਸੀਂ ਜਿਹੜਾ ਜੂਸ ਹੈ, ਜਿਹੜਾ ਰੌ ਕਹਿੰਦੇ ਆ ਜਿਹਨੂੰ, ਉਹ ਜ਼ਿਆਦਾ ਮਾਤਰਾ ਨਹੀਂ ਅਸੀਂ, ਮਤਲਬ 3 ਚਾਣੀਆਂ ਸਾਡੀਆਂ ਭਰਦੀਆਂ ਨੇ, ਉਹਨਾਂ ਕੀ ਅਸੀਂ ਤਿਆਰ ਕਰਦੇ ਹਾਂ ਤਾਂ ਕਿ ਉਹ 'ਚ ਖੱਟਾਪਣ ਨਾ ਆਵੇ।
ਜੀ। ਹਾਂਜੀ। ਜੀ। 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 ਹਾਂਜੀ।
ਫਿਰ ਉਸ ਤੋਂ ਬਾਅਦ ਜਦੋਂ ਅਸੀਂ ਪਹਿਲੇ 'ਚ ਗਰਮ ਕਰਦੇ ਹਾਂ, ਦੂਜੇ ਦੇ ਵਿੱਚ ਅਸੀਂ ਜਿਹੜੀ ਭਿੰਡੀ ਹੈ ਉਹ ਪਾਉਂਦੇ ਹਾਂ।
ਹਾਂਜੀ। ਜੀ।
ਭਿੰਡੀ ਉਹ ਆਪਣੀ ਭਿੰਡੀ ਵਰਗੀ ਨਹੀਂ, ਉਹਨੂੰ ਅਸਲ ਦੇ ਵਿੱਚ ਇੱਕ ਬੂਟੀ ਹੈ, ਉਹਨੂੰ ਸਖਲਾਈ ਕਹਿੰਦੇ ਨੇ ਉੱਧਰਲੇ ਏਰੀਏ 'ਚ, ਤੇ ਇਹ ਦੁੱਧ ਨਾਲ ਵੀ ਲੈ ਜਾਂਦੀ ਹੈ ਮੈਲ।
ਜੀ। ਜੀ। ਜੀ।
ਅੱਛਾ, ਉਹ ਜਦੋਂ ਮੈਲ ਉਤਾਰਦੇ ਹੁਣ ਇੱਕ ਕੁਆਟਲ ਦੇ ਵਿੱਚੋਂ, ਰਸ ਦੇ ਵਿੱਚੋਂ 17 ਕਿਲੋ ਮੈਲ ਉਤਰਦੀ ਹੈ, ਕੈਮੀਕਲ ਨਾਲ 5 ਕਿਲੋ ਉਤਰਦੀ ਹੈ, 12 ਕਿਲੋ ਵਿੱਚ ਹੀ ਰੱਖ ਦਿੰਦੇ।
ਜੀ। ਠੀਕ ਹੈ। ਠੀਕ ਹੈ ਜੀ।
ਤੇ ਉਹ ਜਿਹੜਾ ਗੁੜ ਤਿਆਰ ਹੁੰਦਾ ਵੀ ਉਹਨੂੰ ਟੈਂਪਰੇਚਰ ਹੈ ਜਿਹੜਾ ਗੁੜ ਦਾ ਉਹਦੇ ਵਿੱਚ ਤਵੀ ਦੇ ਵਿੱਚ ਉਹ 115 18 ਤੇ ਜਾਂਦਾ, ਸ਼ੱਕਰ ਦਾ 22 23 ਤੇ ਜਾਂਦਾ।
ਹਾਂਜੀ। ਜੀ। ਹਾਂਜੀ। ਜੀ।
ਉਹ ਟੈਂਪਰੇਚਰ ਤੇ ਜਿਹੜਾ ਗੁੜ ਤਿਆਰ ਹੁੰਦਾ ਨਾ ਤਾਂ ਉਹ ਢਲੇ, ਤੇ ਜਿਹੜਾ ਉਹਦੀ ਮੈਲ ਉਤਾਰਨ ਦਾ ਤਰੀਕਾ ਜਿਹੜਾ ਕੁਦਰਤੀ ਰਵਾਇਤੀ ਹੈ, ਤਾਂ ਉਹ ਨਾ ਹੀ ਖਤਰਨਾਕ ਹੋਵੇ।
ਜੀ। ਜੀ। ਜੀ।
ਮਤਲਬ ਸਾਡਾ ਗੁੜ ਤੁਸੀਂ ਘੋਲੋਗੇ ਉਹਨੂੰ ਤੇ ਉਹਦੇ ਵਿੱਚ ਥੋੜਾ ਨਿੰਬੂ ਪਾਉਂਗੇ ਔਰ ਦੁਬਾਰੇ ਰਸ ਬਣ ਜਾਂਦਾ।
ਹਾਂਜੀ। ਠੀਕ ਹੈ। ਹਾਂਜੀ, ਇਹ ਸੀ ਬਾਈ ਹਰਦੀਪ ਸਿੰਘ ਜਟਾਣਾ, ਜਿਨ੍ਹਾਂ ਨੇ ਸਿੰਥੈਟਿਕ ਫੂਡ, ਆਰਗੈਨਿਕ ਫਸਲਾਂ, ਉਹਨੂੰ ਤਿਆਰ ਕਿਵੇਂ ਕਰਨਾ ਹੈ, ਉਸ ਤੋਂ ਬਾਅਦ ਉਹਦੀ ਸਾਂਭ ਸੰਭਾਲ ਕਿਵੇਂ ਕਰਨੀ ਹੈ ਤੇ ਇਹਨਾਂ ਚੀਜ਼ਾਂ ਦੀ ਵਰਤੋਂ ਕਰਕੇ ਆਪਾਂ ਬਿਮਾਰੀਆਂ ਤੋਂ ਕਿਵੇਂ ਬਚ ਸਕਦੇ ਹਾਂ। ਇਹਨਾਂ ਨੇ ਦੱਸਿਆ ਕਿ ਜਿਹੜਾ ਸਿੰਥੈਟਿਕ ਫੂਡ ਹੈ ਉਹਦੇ ਨਾਲ ਮਾਨਸਿਕ ਬਿਮਾਰੀਆਂ, ਮਨੁੱਖੀ ਪ੍ਰਜਨਨ ਕਿਰਿਆ ਦੇ ਉੱਪਰ ਅਸਰ ਪੈਂਦਾ ਗਾ। ਇਸ ਕਰਕੇ ਜੇ ਤੁਸੀਂ ਬਿਮਾਰੀਆਂ ਤੋਂ ਬਚਣਾ ਤਾਂ ਕਮ ਸੇ ਕਮ ਜਿਹੜਾ ਜ਼ਿਮੀਂਦਾਰ ਆਪ ਖੇਤੀ ਕਰਦਾ ਹੈ, ਉਹ ਆਪਦੇ ਖੇਤ ਦੇ ਵਿੱਚ ਘੱਟੋ ਘੱਟ ਜਿੰਨੀਆਂ ਫਸਲਾਂ ਵੱਧ ਤੋਂ ਵੱਧ ਉਗਾ ਸਕਦਾ ਹੈ ਆਪਦੀ ਪਹੁੰਚ ਮੁਤਾਬਕ ਉਨੀਆਂ ਕੁ ਉਗਾਵੇ, ਤਾਂ ਕਿ ਡਾਕਟਰਾਂ ਨੂੰ ਪੈਸੇ ਦੇਣ ਦੀ ਬਜਾਏ ਉਹ ਆਪਣੀ ਜ਼ਮੀਨ ਦੇ ਉੱਪਰ ਉਨੀ ਕੁ ਇਨਵੈਸਟਮੈਂਟ ਕਰੇ ਤਾਂ ਕਿ ਉਹ ਬਿਮਾਰੀਆਂ ਤੋਂ ਬਚ ਸਕੇ। Cameraman ਪ੍ਰਦੀਪ ਸਿੰਘ ਦੇ ਨਾਲ IqbalSinghSidhu ਨੂੰ ਦਿਓ ਇਜਾਜ਼ਤ, ਧੰਨਵਾਦ।